ਲਓ ਜੀ ਸੱਜਣੋ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। 5620 ਨਾਲ ਮੇਰੇ ਯਾਰ ਬੇਲੀ ਨਾਲ 5620 ਆਵਾਜ਼ ਆਉਂਦੀ ਆ? ਓਕੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ।
ਸਾਰੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ 5620 4x4। ਵੀਰਾ ਆਪਣੇ ਨਾਲ ਆ, ਵੀਰ ਤੋਂ ਪੁੱਛਾਂਗੇ। ਇਹ ਵੀਰੇ ਕਿੰਨਾ ਮਾਡਲ ਆ?
ਇਹ 22 ਮਾਡਲ ਆ ਵੀਰ।
22 ਮਾਡਲ ਆ।
ਹਾਂਜੀ।
ਤੇ ਇਹ 22 ਚ ਕਿੰਨੇ ਦਾ ਲਿਆ ਸੀਗਾ?
ਇਹ 11,45,000 ਦਾ।
11,45,000 ਦਾ।
ਹਾਂਜੀ।
4x4।
ਹਾਂਜੀ।
ਤੇ ਅੱਜ ਪਤਾ ਹੁਣ ਅੱਜ ਦੀ ਰੇਟ 'ਚ ਇਹਦਾ ਰੇਟ ਕੁਝ ਵਧਿਆ ਕਿ ਨਹੀਂ?
ਰੇਟ ਵਧਿਆ, ਅੱਜ 13 ਕੁ ਲੱਖ ਦੇ ਨੇੜੇ ਹੋਊਗਾ ਕਰੀਬ।
13 ਤੁਸੀਂ ਲਿਆ ਸੀ 11 ਕਿੰਨੇ ਦਾ?
45 ਦਾ।
11.5 ਦਾ ਲਾ ਲਓ।
ਹਾਂਜੀ।
ਤੇ ਨਾਲ ਕੁਝ ਮਿਲਿਆ ਸੀ ਇਹਦੇ? ਕੀ ਕੀ ਮਿਲਿਆ?
ਆਪਾਂ ਵੇਟ ਵੀ ਵਿੱਚ ਕੀਤੇ ਸੀ ਫਰੰਟ ਵੀ।
ਆਹ ਵਾਲੇ ਵੇਟ?
ਹਾਂਜੀ, ਮਗਰਲੇ ਵੇਟ ਵਿੱਚ ਕੀਤੇ ਸੀ।
ਅੱਛਾ, ਵੀ ਉਹ ਵੈਸੇ ਹਾਲੈਂਡ ਵਾਲੇ ਦਿੰਦੇ ਨਹੀਂ?
ਦਿੰਦੇ ਨਹੀਂ, ਆਪਾਂ ਵਿੱਚ ਗੱਲ ਕਰਕੇ ਲਏ ਸੀ।
ਦਿੰਦੇ ਨਹੀਂ ਹਨਾ?
ਕੱਲੀ ਛਤਰੀ ਦੇ।
ਕੱਲੀ ਛਤਰੀ? ਹਾਂ, ਗੱਲ ਕਰਕੇ।
ਕੱਲੀ ਛਤਰੀ ਉਹਨੇ ਆਪਾਂ ਵਿੱਚ ਗੱਲ ਕਰਕੇ ਲਏ ਸੀ। ਹਾਂਜੀ।
ਤੇ ਇੱਕ ਚੀਜ਼ ਮੈਂ ਦੇਖਦਾ ਪਿਆ ਸੀ ਵੀਰੇ, ਆਹ ਕਿਵੇਂ, ਇਹ ਕਿੱਧਰ ਗਿਆ?
ਇਹ ਬਾਅਦ ਸ਼ੌਂਕ ਦਾ ਮੁੱਲ ਬਾਈ ਥੱਲੇ ਕੀਤਾ ਹੋਇਆ ਹੈ।
ਅੱਛਾ, ਇਹ ਥੱਲੇ ਨੂੰ ਕੀਤਾ।
ਹਾਂਜੀ।
ਇਹ ਤੋਂ ਖੁੱਲ ਸਕਦਾ ਸੌਖਾ ਹੀ?
ਹਾਂਜੀ ਹਾਂਜੀ ਬਾਈ।
ਇਹਨੂੰ ਖੁੱਲ ਗਿਆ ਆਪਾਂ।
ਇਹ ਡਬਲ ਹੁੰਦਾ ਜੀ, ਸੁੱਕਾ ਵੀ ਹੁੰਦਾ ਨਾਲ, ਉੱਪਰ
ਸੁੱਕਾ ਹੁੰਦਾ ਜੀ।
ਸੁੱਕਾ।
ਗਿੱਲਾ ਵੀ ਲੱਗਦਾ, ਸੁੱਕਾ ਵੀ ਲੱਗਦਾ। ਇਹਦੇ ਉੱਪਰੋਂ ਲੱਗ ਜਾਂਦੀ ਹੈ ਬਸ ਇੱਥੋਂ।
ਅੱਛਾ,
ਇੱਥੋਂ ਇਹਦਾ ਨਿਕਲਣੀ ਪੈਪ ਨਿਕਲ ਕੇ ਤਾਂ ਲੱਗ ਜਾਂਦਾ ਉੱਪਰ,
ਤਾਂ ਲੱਗ ਜਾਂਦਾ, ਉਹ ਲਾ
ਹੂੰ,
ਤੇ ਉਹ ਲਾ ਕੇ ਆ ਛੋਟਾ ਮਿਲਦਾ ਇੱਥੇ ਉੱਤੇ ਉਹ ਕੱਸ ਦਿੱਤਾ।
ਕੇ ਰੱਖਿਆ ਘਰੇ। ਆ ਕਸਤਾ, ਕੋਈ ਚੱਕਰ ਨਹੀਂ ਹੁੰਦਾ।
ਵੈਸੇ ਇਹ ਸੁੱਕਾ ਹੀ ਹੁੰਦਾ, ਏਅਰ ਕਲੀਨਰ ਸੁੱਕਾ ਹੀ ਹੁੰਦਾ।
ਕੋਈ ਚੱਕਰ ਤਾਂ ਨਹੀਂਗਾ?
ਹਾਂ, ਕੋਈ ਚੱਕਰ ਹੀ ਨਹੀਂ ਬਾਈ।
ਨਾ ਨਾ ਨਾ, ਕੋਈ ਚੱਕਰ ਨਹੀਂ।
ਜਿਵੇਂ ਹੁਣ ਸੁੱਕੇ ਆਪਾਂ ਅੱਪੜ ਵਾਹਣ ਪੱਟਣੇ ਆ।
ਹਾਂ ਹਾਂ, ਕੋਈ ਨਹੀਂ, ਦੂਜਿਆਂ ਦੇ ਸੁੱਕੇ ਹੀ ਚੱਲਦੇ ਆ ਨਾ,
ਤੂੜੀ ਵਾਲੇ ਤੇ ਐਵੇਂ ਚਲਾਇਆ, ਸੁਪਰ ਸੀਡਰ ਤੇ ਵੀ ਚੱਲਦਾ ਉਵੇਂ ਹੀ,
ਹਾਂ,
ਜਿਵੇਂ ਮਰਜ਼ੀ ਚਲਾ।
ਕੋਈ ਚੱਕਰ ਹੀ ਨਹੀਂ।
ਉਵੇਂ ਹੀ।
ਜੌਂਡੀਅਰ ਵਾਲਾ ਹਿਸਾਬ ਹੀ ਹੈ।
ਹਾਂ।
ਅੱਛਾ, ਵੀ ਉਹ ਮਿੱਟੀ ਘੱਟਾ ਕਹਿੰਦੇ ਨਾ ਵੀ ਉੱਪਰ ਵੀ ਖਿੱਚਦਾ ਤੇ ਉਹ ਵੀ ਕੋਈ ਚੱਕਰ ਤਾਂ ਨਹੀਂ?
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਫਿਲਟਰ ਆਪਾਂ ਸਾਫ਼ ਕਰਦੇ ਆਈਦਾ ਸੁਬਾਹ।
ਰੋਜ਼ ਸਵੇਰੇ ਸ਼ਾਮ ਕੇ ਇੱਕ ਟਾਈਮ ਹੀ?
ਹਾਂਜੀ, ਇੱਕ ਟਾਈਮ ਕਰੀਦਾ, ਲੋੜ ਹੀ ਨਹੀਂ ਪੈਂਦੀ।
ਇੱਕ ਟਾਈਮ। ਵੀ ਅੱਛਾ, ਕਿੱਧਰ ਨੂੰ ਚਲੇ ਗਿਆ? ਅੱਛਾ, ਜਿੱਥੋਂ ਨਿਕਲਦਾ ਤਾਂ ਨੂੰ ਇਹਨੂੰ ਘੁਮਾਇਆ ਘੁਮਾਇਆ ਕੁਛ ਨਹੀਂਗਾ, ਬਸ ਆ ਇਹਨੂੰ ਬੰਦ ਕਰਤਾ।
ਹਾਂਜੀ, ਉੱਥੇ ਹੀ ਆਪਾਂ ਲਾਤਾ, ਕੁਛ ਨਹੀਂ ਘੁਮਾਇਆ ਬਾਈ। ਹਾਂ, ਬੰਦ ਕਰਤਾ, ਲਾਤਾ ਉੱਤੇ।
ਤੇ ਹੁਣ ਇਹ ਸਾਹ ਕਿੱਥੋਂ ਲੈਂਦਾ ਫਿਰ?
ਆ ਬਈ ਇਧਰੋਂ ਲੱਗਾ ਆ।
ਉਹ ਵੀ ਥੱਲੇ ਹੈਗੀ ਟਿਊਬ।
ਤੇ ਇੰਨੀ ਕੁ ਜਗ੍ਹਾ ਚੋਂ ਵੀਰੇ ਇਹਨੂੰ ਸਾਹ ਪੂਰਾ ਮਿਲ ਜਾਂਦਾ ਹੈ?
ਹਾਂ, ਵਧੀਆ ਵਧੀਆ ਮਿਲਦਾ।
ਆਹ ਵੇਖੋ,
ਅੱਛਾ
ਆ ਇੱਥੋਂ ਵੀ ਲੈਂਦਾ ਨਾ,
ਇੱਥੋਂ ਵੀ ਲੈਂਦਾ ਨਾ, ਆਵੇ ਅੰਦਰੋਂ ਵੀ ਨੰਗਾ,
ਅੱਛਾ ਅੱਛਾ, ਇਹ ਖੁੱਲੇ ਨੇ, ਓਕੇ।
ਅੰਦਰੋਂ ਖੁੱਲਾ ਹੀ ਆ।
ਅੰਦਰੋਂ ਖੁੱਲਾ।
ਮੈਨੂੰ ਐ ਸੀ ਵੀ ਕਿਤੇ ਬੰਦ ਹੀ ਕਰਤਾ।
ਨਹੀਂ ਨਹੀਂ, ਆਵੇ ਨਾ ਅੰਦਰੋਂ ਖੁੱਲਾ ਇੱਥੋਂ।
ਅੱਛਾ ਅੱਛਾ, ਇੱਥੋਂ ਖੁੱਲਾ ਵਾ, ਫੇਰ ਤਾਂ ਠੀਕ ਆ।
ਹਾਂਜੀ,
ਠੀਕ ਆ ਵੀਰੇ, ਇਹਨੂੰ ਕਰ ਦਈਏ ਬੰਦ ਤੇ ਆਪਾਂ ਚੱਲਦੇ ਹਾਂ ਅੱਗੇ, ਵੀਰਾਂ ਨੂੰ ਦਿਖਾਉਣੇ ਆਪਾਂ ਨਾਲ ਦੀ ਨਾਲ।
ਜ਼ਰੂਰ ਜ਼ਰੂਰ।
ਤੇ ਇੱਕ ਮੈਂ ਦੇਖਦਾ ਪਿਆ ਸੀ ਵੀਰੇ, ਆਹ ਮਗਰਾਟ ਆਹ ਕਾਹਤੋਂ ਲਾਤੀ ਯਾਰ, ਚਿੱਕੜ ਚੁੱਕੜ ਨਹੀਂ ਪੈਂਦਾ?
ਇਹ ਯਾਰ ਜਦੋਂ ਆਪਾਂ ਵੱਟਾ ਵੁੱਟਾ ਵੱਜਦਾ ਮੋੜੀ ਦਾ, ਕਈ ਵਾਰ ਉੱਚਾ ਨੀਵਾਂ ਹੁੰਦਾ, ਮਗਰਾੜਾ ਕੇ ਲਾਈਟ ਤੇ ਵੱਜਦਾ ਹੈ, ਇਸ ਕਰਕੇ ਲਾਤੇ ਆ।
ਅੱਛਾ ਹਾਂ, ਆਵੇ ਸਕ੍ਰੈਚ ਵੀ ਪਿਆ।
ਹੁਣ ਝੋਨਾ ਝੋਨਾ ਲਾ ਕੇ ਕੱਸ ਦਾਂਗੇ।
ਅੱਛਾ ਜੀ, ਵੀ ਜਦੋਂ ਸ਼ੌਂਕ ਨੂੰ ਗੇੜੇ ਗੂੜੇ ਦੇਣੇ ਉਦੋਂ ਕੱਸ ਲੈਂਦੇ ਆ।
ਹਾਂਜੀ ਹਾਂਜੀ, ਸ਼ੌਂਕ ਨਾਲ। ਹਾਂਜੀ,
ਆਵੇ ਵੀਰ ਨੇ ਦੱਸਿਆ। ਨਹੀਂ, ਇਹ ਵੀਰੇ ਇਕੱਲੇ ਆਪਣੇ ਮਾਡਲ 'ਚ ਦਿੱਕਤ ਆਈ ਜਾਂ ਸਾਰੇ 56 ਵੀਹ?
ਸਾਰਿਆਂ ਜੋ ਹੋ ਸਕਦੇ, ਆਪਾਂ ਨੂੰ ਪਤਾ ਹੀ, ਆਪਾਂ ਨੂੰ ਤਾਂ ਲੱਗਦਾ ਆਪਦੇ ਵੱਜਦਾ।
ਅੱਛਾ, ਆਪਣੇ ਲੱਗਦਾ ਸੀ।
ਹਾਂਜੀ।
ਠੀਕ ਹੈ ਵੀਰੇ, ਇਹ ਕਿੰਨੀਆਂ ਸਰਵਿਸਾਂ ਵੀਰੇ ਇਹਦੀਆਂ ਕਰਾਤੀਆਂ?
ਇਹਦੀਆਂ ਵੀਰ ਤਿੰਨ ਕਰਾਈਆਂ ਜੀ।
ਤਿੰਨ ਹੋ ਗਈਆਂ।
ਹਾਂਜੀ।
22 ਮਾਡਲ ਆ ਵੀ ਤਿੰਨ ਸਰਵਿਸਾਂ ਹੋ ਗਈਆਂ।
ਹਾਂਜੀ, ਬਹੁਤ ਨਜ਼ਾਰੇ ਆ, ਬਹੁਤ।
ਕਿਵੇਂ ਚਲਾਉਣ ਚਲਾਉਣ 'ਚ ਨਜ਼ਾਰਾ? ਟੂ ਵੀਲ ਦਾ ਫਾਇਦਾ ਜਾਂ ਫੋਰ ਵੀਲ ਦਾ ਵੀਰੇ?
ਟੂ ਵੀਲ ਵੀ ਹੈਗਾ ਜੀ, ਫੋਰ ਵੀਲ ਦਾ ਉਦੋਂ ਨਜ਼ਾਰਾ, 17 ਵਾਲਾ ਪਰਵਾਹ ਹੀ ਨਹੀਂ ਕਰਦਾ, ਵਧੀਆ, ਪਤਾ ਨਹੀਂ ਲੱਗਦਾ।
ਇਸ ਤਰ੍ਹਾਂ ਵਧੀਆ ਆਰਾਮ ਨਾਲ ਖਿੱਚਦਾ।
ਇੱਕ ਤਾਂ ਹੁੰਦਾ ਨਾ ਜਿਵੇਂ ਇੱਕ ਨਾ ਬੜੀ ਵੱਡੀ ਚੀਜ਼ ਆ, ਵੱਡੀ ਗੱਲ ਵੀ ਲਾ ਲਓ ਜਾਂ ਕੁਛ ਵੀ ਲਾ ਲਓ, ਜਿਹੜੇ ਅੱਜ ਕੱਲ੍ਹ ਦੇ ਮੁੰਡੇ ਆ ਨਾ, ਜਿਵੇਂ ਨੌਜਵਾਨ ਯੰਗ ਵੀਰੇ ਉੱਠਦੇ ਪਏ ਆਪਣੇ ਛੋਟੇ ਵੀਰ, ਛੋਟੇ ਵੀਰਾਂ ਨੂੰ ਲਿਫਟ ਨਹੀਂ ਬੰਨ੍ਹਣੀ ਆਉਂਦੀ।
ਹਾਂਜੀ ਹਾਂਜੀ ਹਾਂਜੀ।
ਮੈਂ ਬੜੇ ਵੀਰਾਂ ਨੂੰ ਦੇਖਦਾ ਨਾ, ਖੇਤਾਂ ਜਾਂਦੇ ਬਹਿੰਦੇ ਰਹੀਦਾ ਹਨਾ, ਲਿਫਟ ਕੰਟਰੋਲਰ ਨਹੀਂ ਬੰਨ੍ਹਣਾ ਆਉਂਦਾ।
ਹੂੰ,
ਕਹਿਣ ਦਾ ਮਤਲਬ ਮੈਂ ਇਹ ਸਵਾਲ ਤਾਂ ਪੁੱਛਣ ਲੱਗਾ ਤੁਹਾਨੂੰ ਵੀ ਜਿਵੇਂ ਤੁਸੀਂ 17 ਕਹਿੰਦੇ ਹੋ, ਜੇ 15 ਪਾਈਏ ਕੰਟਰੋਲਰ ਤੋਂ ਬਿਨਾਂ ਖਿੱਚ ਲੂ?
ਹਾਂਜੀ ਹਾਂਜੀ ਹਾਂਜੀ, ਵਧੀਆ ਖੇਤ ਦੋਵੇਂ ਲੇਬਰ ਸੱਟ ਕੇ ਆਪਾਂ ਵਾਹੀਦੇ ਆ।
17 ਤੇ ਵੀ?
17 ਦੀ, 15 ਆਪਾਂ ਕੀਤੇ ਨਹੀਂ, 17 ਦੇ ਆਪਾਂ ਰੱਖੀਦਾ।
ਅੱਛਾ, 17 ਤੇ ਵੀ ਕਦੇ ਕੋਈ ਦਿੱਕਤ ਆਈ ਨਹੀਂ?
ਹਾਂਜੀ, ਕੋਈ ਦਿੱਕਤ ਆਈ ਨਹੀਂ ਕਦੀ ਵੀ।
ਠੀਕ ਆ। ਇਹ ਅੱਗੇ ਕਿੰਨਾ ਵਜਨ ਆ ਵੀਰੇ ਇਹਦੇ?
ਇਹ 30 ਕਿਲੋ ਦੀ ਇੱਕ ਪਲੇਟ ਆ ਜੀ।
30 ਕਿਲੋ। ਤੇ ਕਿੰਨਾ ਹੋ ਗਿਆ?
ਹਾਂਜੀ।
6 6 ਤੇ 1 ਕੁਇੰਟਲ 80 ਕਿਲੋ।
6 ਆ ਜੀ। 80 ਕਿਲੋ।
ਹਾਂ, ਠੀਕ ਆ ਵੀਰੇ। ਤੇ ਵੀਰੇ ਹੁਣ ਤੱਕ ਇਹਦੇ 'ਚ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਹਾਂਜੀ, ਕੋਈ ਨਹੀਂ ਆਈ ਅਜੇ ਤੱਕ ਦਾ।
ਵੀ ਇਕੱਲੀ ਸਰਵਿਸ ਹੀ ਕਰਾਉਂਦੇ ਤੁਸੀਂ?
ਸਰਵਿਸ ਹੀ ਕਰਾਈ ਕੱਲੀ।
ਕੁਛ ਹੁੰਦਾ ਨਾ ਜਿਵੇਂ ਆਪਾਂ ਨਵੀਂ ਚੀਜ਼ ਲਿਆਉਣੇ ਆ ਤੇ ਉਹ ਕੋਈ ਇਹਦੇ 'ਚ ਚੂੜੀ ਢਿੱਲੀ ਆ ਜਾਂ ਕੁਛ ਇਦਾਂ ਦਾ ਕੋਈ ਦਿੱਕਤ ਆਈ ਤਾਂ ਨਹੀਂ?
ਨਹੀਂ ਨਹੀਂ, ਕੁਛ ਨਹੀਂ, ਕੋਈ ਨਹੀਂ ਆਈ।
ਤੇ ਰੋਟਰੀ ਪੰਪ, ਇੱਕ ਚੀਜ਼ ਹੋਰ, ਹੌਲੈਂਡ ਜਿਹੜੇ ਵੀ ਵੀਰ ਲਿਆਉਂਦੇ ਆ, ਆ ਕੇ ਪੰਪ ਨੂੰ ਬਹੁਤ ਪੈਂਦੇ ਆ।
ਹਾਂਜੀ,
ਤੁਸੀਂ ਕੋਈ ਛੇੜਖਾਨੀ ਕਰੀ ਕਿ ਨਹੀਂ?
ਕੋਈ ਨਹੀਂ ਅਜੇ ਤੱਕ ਕੀਤੀ, ਨਾ ਕੈਮ ਬਦਲਾਈ ਨਾ ਪੰਪ ਦਾ ਕੋਈ ਕੰਮ ਕੀਤਾ।
ਇਹਦੀ ਆਪਾਂ ਕਰਨੀ ਆ, ਇਹਦੀ ਵੀ ਸੀਟੀ ਵੱਜਣ ਜ਼ਰੂਰ ਲਾਉਣੀ ਆ ਆਪਾਂ, ਇੱਕ ਸੀਟੀ ਇੱਕ ਗੇਮ ਪਾਉਣੀ ਇਹਦੀ।
ਓਰੀਜਨਲ ਇਹਦੀ ਕਰਨੀ ਆ? ਅੱਛਾ ਅੱਛਾ, ਹਾਂ, ਇਹ ਸਾਡਾ ਆ ਗਿਆ ਵੀਰ ਉਹ ਵਾਲਾ ਤੇਲ ਵਾਲਾ।
ਹਾਂ, 850 ਰੁਪਏ।
ਇਹ ਵੀਰ ਨੂੰ ਤੁਸੀਂ ਕਰਤਾ ਫੇਮਸ, ਕਿਉਂ ਨਾ ਆਪਾਂ ਆਹ ਵੀਰ ਨੂੰ ਵੀ ਆਪਾਂ ਫੇਮਸ ਕਰਨਾ।
ਕਹਿੰਦਾ 850 ਦਿੰਦੇ, ਮੈਂ ਜਵਾਬ ਹੀ ਦਿੱਤੀ ਉਹਨਾਂ, ਮੈਂ ਆਪਾਂ ਘਰੇ ਬੈਠੇ ਚੰਗੇ ਸੜਨ ਨਾ ਉਹਦਾ ਗਰਮੀ।
ਨਹੀਂ, 900 ਤੋਂ ਘੱਟ ਨਹੀਂ, 900 ਤੋਂ ਘੱਟ।
ਹਾਂ ਹਾਂ
ਕਿਉਂ ਅੱਜ ਫੋਨ ਆਇਆ ਯਾਰ ਅਜੇ, 52 ਕਿੱਲੇ ਥਾਂ ਆਪਣੇ ਪਿੰਡੋਂ ਹੀ, 52 ਕਿੱਲੇ ਥਾਂ 800 ਰੁਪਈਆ ਰੇਟ।
ਹਾਂ
ਮੈਂ ਕਿਹਾ ਨਹੀਂ ਵੀਰੇ, ਆਪਾਂ ਜਵਾਬ ਹੀ ਦੇਤਾ, ਮੈਂ ਕਿਹਾ ਤੁਹਾਨੂੰ ਹੋਰ ਕੋਈ ਪਤਾ ਕਰ ਦਿੰਨਾ। ਮੈਂ ਘਰੇ ਖੜਾ, ਆਪਾਂ ਤਾਂ ਲਾਉਣਾ ਹੀ ਨਹੀਂ ਜਵਾਬ ਆਪਣਾ ਤਾਂ।
ਹਾਂ, ਇਹ ਨਾ ਇਹ ਮੇਰਾ ਵੀਰ ਕਿਰਾਹ ਤੋਂ ਬਹੁਤ ਕਲਪਿਆ
ਤੇ 100 ਰੁਪਏ ਤਾਂ ਫਰਕ ਫਿਰ ਕਿੱਡੀ ਗੱਲ ਆ।
ਵੀਰੇ ਆਪ ਨਾ
ਇਹ ਥੱਕ ਚੁੱਕੇ ਆ ਇਹ।
ਇਹ ਤਾਂ।
ਮੁੱਲ, ਉਹ ਕਹਿੰਦੇ ਨਾ ਰੁਪਈਏ ਰੁਪਈਏ ਦਾ ਮੁੱਲ ਜਦੋਂ ਆਪ ਕਮਾਈ ਕਰੀਏ ਪਤਾ ਫੇਰ ਲੱਗਦਾ।
ਹਾਂ,
ਰੁਪਈਆ ਵੀ ਨਹੀਂ ਛੱਡਣ ਨੂੰ ਜੀ ਕਰਦਾ ਜਦੋਂ ਇਹੋ ਜਿਹੀ ਧੁੱਪ 'ਚ ਕੰਮ ਕੀਤਾ ਹੋਵੇ।
ਕੰਮ ਕੀਤਾ ਬਿਲਕੁਲ।
ਧੁੱਪ ਬਹੁਤ ਜ਼ਿਆਦੇ ਆ।
ਸੇਕ ਬਹੁਤ ਨਾ, ਗਰਮੀ ਪੂਰੀ,
ਇੱਥੇ ਆਪਾਂ ਛਾਵੇਂ ਖੜੇ ਕਿੰਨੀ ਵਾਰੀ ਪਾਣੀ ਪੀ ਲਿਆ।
ਇਹ ਵੇਖੀ ਜਾਂਦੇ, ਮੈਂ ਤੇ ਗਰਮ ਕੁੜੇ ਚੈਨੀਆਂ ਪਾਈਆਂ ਗਲੇ ਗਰਮ ਹੋਈ
ਹਾਂ,
ਪੈਰ ਸੜਦੇ ਆ।
ਖੜੇ ਨਹੀਂ ਛਾਵੇਂ
ਪੈਰ ਸੜਦੇ। ਆਪਾਂ ਇੱਥੇ ਖੜਿਆ ਖੜਿਆ ਨੇ, ਮੈਂ ਕਹਿੰਦਾ ਵੀ ਜ਼ਿਆਦਾ ਨਹੀਂ ਤੇ ਦੋ ਵਾਰੀ ਪਾਣੀ ਮੰਗਾ ਲਿਆ,
ਮੰਗਾ ਲਿਆ ਮੈਂ।
ਸਹੀ ਗੱਲ ਆ।
ਦੋ ਵਾਰੀ ਗੱਡੀਆਂ ਗਈਆਂ, ਪਾਣੀ ਲੈ ਕੇ ਆਂਦਾ, ਖਾਧਾ ਪੀਤਾ ਤੇ ਫਿਰ ਵੀ ਹਲੇ ਸੰਗ ਸੁੱਕਦਾ।
ਲੋ ਬੜੀ ਹੋ ਜਾਂਦੀ।
ਇਹ ਮੇਰਾ ਵੀਰ ਨਾ ਕਰਾਹ ਤੋਂ ਬਹੁਤ ਕਲਪਿਆ, ਇਹਦੀਆਂ ਗੱਲਾਂ ਦਾ ਗੁੱਸਾ ਨਹੀਂ ਲੈਣਾ, ਇਹ ਬਾਹਲਾ ਜ਼ਿਆਦਾ ਗੁੱਸੇ 'ਚ ਕਲਪਾਇਆ ਵੇ, ਪੈਸੇ ਨਹੀਂ ਦੇ
ਇਹ ਕਲਪਾਇਆ ਲੋਕਾਂ ਨੇ, ਪੈਸੇ ਨਹੀਂ ਦਿੰਦੇ ਯਾਰ।
ਇਹ ਗਾਂਹ ਨੀ ਕੰਮ ਕਰਦਾ।
ਉਹ ਦੇ ਦੋ। ਇਹ ਮੇਰਾ ਵੀਰ ਜਿਹੜਾ ਵੀਡੀਓ ਵੇਖਦਾ ਪਿਆ ਤੇ ਪੈਸੇ ਦੇ, ਮੇਰਾ ਵੀਰ ਪੈਸੇ ਦੇ ਦੋ, ਉਹਨੇ ਮਿਹਨਤ ਕਰੀ ਆ। ਚਲੋ ਆਪਾਂ ਆ ਜਾਈਏ ਹੁਣ ਟਰੈਕਟਰ ਤੇ। ਤੇ ਇਹਦੀ ਇਹ ਮਤਲਬ ਜਿਵੇਂ 56 20 ਆ ਹਨਾ, 36 30 ਵਾਲੇ ਤਾਂ ਬਣਾ ਲੈਂਦੇ 56 20 ਕੇਮ ਕੂਮ ਪਾ ਕੇ, ਇਹ ਕੀ ਬਣੂਗਾ 56 30?
ਹਾਂਜੀ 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 ਹਾਂਜੀ। ਇਹ ਵੇਖੋ ਹੁਣ ਕੀ ਬਣਦਾ, ਕਿਵੇਂ ਬਦਲਾਏ ਪਤਾ ਲੱਗੂ, ਅਜੇ ਤੱਕ ਬੁਲਾਈ ਨਹੀਂ।
ਤੁਸੀਂ ਹਲੇ ਤਜਰਬਾ ਕਿਸੇ ਤੋਂ ਪੁੱਛਿਆ ਵੀ ਨਹੀਂ?
ਨਹੀਂ, ਕਿਸੇ ਨੇ ਪੁੱਛਿਆ ਹੀ ਨਹੀਂ ਜੀ।
ਇਹ ਯਾਰ ਮੇਰੇ ਹਿਸਾਬ ਨਾਲ ਨਾ 70 70 ਸਕੋਰ ਹੋ ਜਾਂਦਾ, 70 72
ਇਹ ਕਿੰਨਾ ਹੁਣ 65 ਆ?
ਇਹ 65
ਹੁਣ 65।
65 ਤੋਂ
ਹੁਣ 65
ਵੈਸੇ ਤਾਂ ਮਾਣ ਹੁਣ ਨਹੀਂ ਹੈਗਾ ਇਹ,
90 ਹਾਰਸ ਪਾਵਰ ਹੀ ਹੋ ਸਕਦਾ, 90 ਹੋ ਜੂ।
ਨਹੀਂ, 65 ਹਾਰਸ ਪਾਵਰ ਬਹੁਤ ਆ, ਥੋੜੀ ਨਹੀਂ ਹੁੰਦੀ।
ਬਹੁਤ ਹੁੰਦੀ 65 ਹਾਰਸ ਪਾਵਰ ਤਾਂ ਬਹੁਤ ਆ।
ਮਾਣ ਨਹੀਂ ਟਰੈਕਟਰ ਉਵੇਂ ਦਾ, ਪਰ ਐ ਕਿ ਜਦੋਂ ਜਿਵੇਂ ਭਰਿੰਡ ਬਣਾਉਣਾ ਫਿਰ ਜਿਵੇਂ ਇਹ ਦਿੱਤਾ ਕੀੜਾ, ਫਿਰ ਹਾਂ ਫਿਰ ਕੀੜਾ ਫਿਰ ਪੂਰਾ ਉੱਠਦਾ ਨਾ।
ਹਾਂ, ਕੀੜਾ, ਹਾਂ ਹਾਂ, ਕੀੜਾ ਕੀੜਾ ਜਿਹੜਾ ਨਾ, ਕੀੜਾ ਨਹੀਂ ਬਸ ਟਿਕਣ ਦਿੰਦਾ ਆਪਾਂ ਨੂੰ। ਹੋਰ
ਕਿਹੜੇ ਦੇ ਟਿਕਣੇ ਤੇ ਤਾਂ ਫਿਰ ਲਾਏ ਇਹਦੇ ਤੇ ਪੈਸੇ।
ਪਹਿਲਾਂ ਕਿਹੜਾ ਸੀ?
ਅੱਗੇ ਆਪਾਂ ਕੋ ਸੋਨਾਲੀਕਾ 90 ਸੀ।
ਅੱਛਾ ਸੱਚ ਯਾਰ, ਜਿਵੇਂ ਤੂੰ ਹੁਣ 90 ਚਲਾਇਆ, ਇਹ ਆ ਗਿਆ 65, ਉਹ ਵਧੀਆ ਕਿ ਇਹ ਵਧੀਆ?
ਹਾਂਜੀ ਹਾਂਜੀ ਹਾਂਜੀ। ਉਹ ਜਿਵੇਂ 2 ਵੀਲ ਸੀ, ਉਹ ਵੀ ਠੀਕ ਸੀ ਆਦੀ ਜਗ੍ਹਾ ਤੇ, ਇਹ 4 ਵੀਲ ਕਰਕੇ ਉਦੋਂ ਵਧੀਆ ਲੱਗਦਾ।
ਇਹ ਉਦੋਂ ਵਧੀਆ।
ਹਾਂਜੀ।
ਉਹਦੇ ਮਗਰ ਤੁਸੀਂ ਕਿੰਨੇ ਕਲਟੀਵੇਟਰ ਪਾਉਂਦੇ?
17 ਹੀ ਸਪੈਸ਼ਲ ਉਹਦੇ ਲਿਆਂਦੇ 17, ਤੇ ਉਦੋਂ ਬਾਅਦ ਫਿਰ ਇਹ ਲੈ ਲਿਆ।
ਖਿੱਚਦਾ ਸੀ। ਅੱਛਾ, ਤੇ ਕੋਈ ਦਿੱਕਤ ਤਾਂ ਨਹੀਂ ਵੀਰੇ? ਜਿਵੇਂ ਯਾਰ ਇਹ 65 ਆ, 4x4 ਆ, ਪਰ ਉਹ ਜਿਵੇਂ ਇਹ 65 ਆ ਤੇ 4x4 gear ਲਾਇਆ, ਉਹਦੇ ਜਿੰਨਾ ਕੰਮ ਕਰਦਾ ਕਿ ਨਹੀਂ?
ਨਹੀਂ ਨਹੀਂ, 2 ਵੀਲ ਸੀ। ਹਾਂਜੀ, ਉਦੋਂ ਜ਼ਿਆਦਾ ਕਰਦਾ।
ਜ਼ਿਆਦਾ ਕਰਦਾ।
ਹਾਂਜੀ, ਜੇ ਮੰਨ ਲਓ ਸਲਿੱਪ ਕੱਢਦਾ 2 ਵੀਲ ਕਰਕੇ ਮੋੜ ਤੋਂ, ਇਹ ਹੁਣ ਕਿਵੇਂ ਮੰਨ ਲਓ 4x4 ਲਾ ਕੇ ਸਲਿੱਪ ਨਹੀਂ ਕੱਢਦਾ।
ਜਿਵੇਂ ਕਿਸੇ ਵੀਰ ਨੇ ਇੱਥੇ ਹਾਂਜੀ ਵੇਖ, ਹਾਂ ਵੀ ਜਿਵੇਂ ਕਹਿਣ ਦਾ ਮਤਲਬ ਕਿਸੇ ਵੀ ਆਪਣੇ ਜ਼ਿਮੀਂਦਾਰ ਵੀਰ, ਜਿਵੇਂ ਆਪਣੇ ਵੀਰ ਵੀਡੀਓ ਹੁਣ ਦੇਖਦੇ ਪਏ ਆ, ਹੁਣ ਜ਼ਿਆਦਾ ਉਹੀ ਗੱਲ ਫੇਰ ਉੱਥੇ ਆਈ 52 10 36 30 ਤੇ ਇਹ ਵਾਲੇ ਟਰੈਕਟਰ ਜਿਵੇਂ ਆਪਣੇ ਹੁਣ ਸਾਰੇ ਵੀਰ ਲੈਂਦੇ ਪਏ ਹਨਾ, ਵੀ ਹਾਰਸ ਪਾਵਰ 50 ਹੀ ਲੈਂਦੇ ਪਏ ਸਾਰੇ ਹਨਾ, ਤੇ ਵੀ ਲੈਂਦੇ 4x4 ਪਏ।
ਹਾਂਜੀ ਹਾਂਜੀ ਹਾਂਜੀ
ਜਿਵੇਂ ਹੁਣ ਆਪਾਂ 50 ਹਾਰਸ ਪਾਵਰ ਜੇ 2 ਵੀਲ ਲਈਏ, ਉਹ 11 ਹਲ ਮਸਾਂ ਖਿੱਚਦਾ ਹਨਾ, ਤੇ ਜੇ ਆਪਾਂ 4x4 ਲੈਂਦੇ ਆ ਤੇ ਆਪਣੇ 13 15 ਵਧੀਆ ਖਿੱਚੀ ਜਾਂਦੇ 4x4।
ਹਾਂਜੀ, ਸਹੀ ਗੱਲ ਹੈ ਜੀ। 13 ਹਲ ਖਿੱਚਦਾ। ਹਾਂਜੀ ਹਾਂਜੀ ਹਾਂਜੀ
ਤੇ ਜ਼ਿਆਦਾ ਤਾਂ ਮੈਂ ਕਹਿੰਦਾ ਜ਼ੋਰ ਦਾ ਪਤਾ ਫਿਰ PTO ਤੇ ਲੱਗਦਾ ਹੋਊ ਟਰੈਕਟਰ ਦਾ। ਉਵੇਂ ਤਾਂ ਇੱਕ ਹਿਸਾਬ ਦਾ 4 ਵੀਲ ਜਦੋਂ ਆਪਾਂ ਲੈ ਲਿਆ, ਇੰਪਲੀਮੈਂਟ ਤਾਂ ਵੱਡੇ ਖਿੱਚੀ ਜਾਂਦਾ।
ਹਾਂਜੀ ਹਾਂਜੀ।
ਇਹਦੇ ਤੋਂ ਕਿਹੜੇ ਕਿਹੜੇ ਕੰਮ ਤੁਸੀਂ ਲਏ ਆ?
ਆਪਾਂ ਤਾਂ ਇਹਦੇ ਤੋਂ ਸੁਪਰ ਸੀਡਰ ਦਾ ਕੰਮ ਲੈਂਦੇ ਆ, ਵਾਹੀ ਦਾ ਸਾਰੇ ਸੰਦਾਂ ਦਾ ਕੰਮ ਲਈਦਾ।
ਅੱਛਾ, ਸਾਰੇ ਇੰਪਲੀਮੈਂਟ ਹੀ, ਅਲਟਾਵੇਂ ਉਲਟੂਵੇਂ ਸਾਰਾ ਕੁਝ।
ਹਾਂਜੀ, ਸਾਰਿਆਂ ਦੇ।
ਠੀਕ ਆ ਵੀਰੇ। ਆਇਆ ਉਹਨੇ ਆਪਾਂ ਪਿੱਛੋਂ ਵੀ ਦਿਖਾ ਦਈਏ ਟਰੈਕਟਰ। ਆਹ ਵਾਲੇ ਵੇਟ ਤੁਸੀਂ ਨਾਲ ਹੀ ਲਏ ਸੀ CNH ਦੇ ਇਹ ਹਾਲੈਂਡ ਆਪਦੀ ਕੰਪਨੀ ਦੇ ਦਿੰਦਾ ਹਨਾ।
ਹਾਂਜੀ, ਆ ਵੀ ਨਾਲ ਲੈ ਸੀ। ਹਾਂਜੀ ਹਾਂਜੀ ਹਾਂਜੀ, ਵਿੱਚ ਆਪਾਂ ਗੱਲ ਕਰਕੇ ਲਏ ਸੀ।
ਠੀਕ ਆ ਵੀਰੇ। ਅੱਜ ਤਾਂ ਰੱਬ ਨੇ ਨਾ ਹਵਾ ਬਹੁਤ ਖੁੱਲੀ ਡੁੱਲੀ ਛੱਡੀ ਆ। ਇੱਕ ਨਾ ਆਪਣੇ ਆ ਰਾਜੇ ਵੀਰ ਨੂੰ ਦਿੱਕਤ ਆਈ ਆ ਲਿੰਕਾਂ ਤੋਂ, ਤੁਹਾਨੂੰ ਆਈ ਕਿ ਨਹੀਂ?
ਇਹ ਤਾਂ ਸਾਰੇ ਆਉਂਦੀ ਆ, ਪੇਟੀ ਟੁੱਟੀ ਆ, ਪਿੱਛੋਂ ਟੇਪ ਕਰਾਈ ਫਿਰ।
ਤੁਹਾਨੂੰ ਵੀ ਆਈ ਆ ਰਾਜੇ ਵੀਰੇ?
ਹਾਂਜੀ, ਤੂੜੀਆਂ ਟਰਾਲੀ ਜੇ ਮੰਨ ਲਓ ਲਿਆਉਣੇ ਆਪਾਂ ਗਾਟੇ ਨਿੱਕੇ ਤੂੜੀਆਂ ਟਰਾਲੀਆਂ ਦੇ,
ਉਹ ਯਾਰ ਪਤਾ ਕੀ ਚੱਕਰ ਆ, ਹੁਣ ਜੇ ਬਾਈ ਨੇ ਕਿਹਾ
ਹਾਂ
ਤੇ ਉਹ ਇਹ ਮਗਰ
ਵੀ ਗਾਟੇ ਵੱਡੇ ਕਰਾਓ, ਆਪਾਂ ਚੱਲ ਆਪਦੀ ਟਰਾਲੀ ਤੇ ਲੈਣਾ, ਹੁਣ ਹਰੇਕ ਕੋਲ ਥੋੜਾ ਹੋਲੈਂਡ ਹੈਗਾ।
ਹਾਂ ਹਾਂ, ਵੀ ਆਪਾਂ ਆਪਣੀ ਤਾਂ ਕਰਾ ਲਾਂਗੇ, ਦੂਜਿਆਂ ਦੇ ਕਿੱਥੋਂ ਕਰਾਵਾਂਗੇ?
ਮੇਨ ਗੱਲ ਤਾਂ ਇਹ ਆ, ਹੁਣ ਮੈਂ ਆਪਣੀ ਤੇ ਦੂਜਿਆਂ ਦੇ ਕਿੱਥੋਂ ਕਰਾ ਲਾਂਗੇ।
ਹੁਣ ਜੇ ਮੰਨ ਲਓ ਤੂੜੇ ਟਰਾਲੀ ਲੱਗੇ ਰਹੇ ਆ, ਗਾਟੇ ਨਿੱਕੇ ਹੋ ਗਏ ਵੀ ਮੰਨ ਲਓ ਨਾਲ ਲੱਗਦਾ ਸੀ, ਉਹ ਪੇਟੀ ਛਿੱਲੀ ਗਈ ਸਾਰੀ, ਤੇ ਹੁਣ ਟੇਪ ਕਰਾ ਦੀ, ਇਹ ਕਿਸੇ ਭੈੜੀ ਲੱਗਦੀ ਆ।
ਹੂੰ ਹੂੰ ਆਹ ਸੀਜ਼ਨ ਤੋਂ ਬਾਅਦ ਫਿਰ ਇਹੀ ਹੱਲ ਆ, ਹੋਰ ਤਾਂ ਕੋਈ ਹੱਲ ਹੈ ਨਹੀਂ।
ਹਾਂਜੀ,
ਲਿਫਟ ਲੁਫਟ ਦਾ ਕਿਵੇਂ ਆ?
ਹੱਲ
ਲਿਫਟ ਤਾਂ ਬਹੁਤ ਵਧੀਆ ਵਧੀਆ, ਸਾਰਾ ਵਧੀਆ, ਓਕੇ ਆ।
ਸੈਂਸਿੰਗ ਸੂਸਿੰਗ ਵਧੀਆ ਕਰਦਾ? ਯਾਰ ਇਹਦੀ ਮੈਂ ਡੈਕਸ਼ਨਾਂ ਦੇਖਦਾ ਮੈਂ, ਸਰਜ ਵੀਰੇ ਤੇਰੇ ਕੋਲ ਵੀ ਰਿਹਾ ਹਾਲੈਂਡ, ਇਹਦੀਆਂ ਡੈਕਸ਼ਨਾਂ ਵੱਡੀਆਂ ਨੇ
ਇਹਦੀਆਂ
ਇਹਦੀਆਂ ਵੱਡੀਆਂ 36 ਦੀ ਤੇ ਛੋਟੀਆਂ।
36 ਦੀ ਤੇ ਹਾਂ
36 30 ਦੇ ਛੋਟੀ,
ਹਾਂਜੀ
ਛੋਟੀਆਂ
ਇਹਦੇ ਵੱਡੀਆਂ। ਇਹ ਮੈਂ ਕਹਿੰਦਾ ਆ ਗਈਆਂ 75 ਵਾਲੀਆਂ ਹੀ ਆ ਗਈਆਂ, ਕਿਉਂਕਿ ਮੈਂ ਕੱਲ੍ਹ ਕਿ ਪਰਸੋਂ 75 ਦਾ ਰਿਵਿਊ ਕਰਕੇ ਆਇਆ, ਉਹਦੇ ਵੀ ਡੈਕਸ਼ਨਾਂ ਆਹੀ ਆ।
ਹਾਂਜੀ।
ਮੈਂ ਵਹੀ ਹੋਣੀ।
ਹਾਂ,
ਹਾਂ, ਜੇ ਮੰਨ ਲਓ 50 ਘੰਟੇ ਬਾਅਦ ਇਹਦੀ ਹਵਾ ਕੱਢਣੀ ਚਾਹੀਦੀ ਜ਼ਰੂਰ।
ਇਹ ਕੱਢਦੇ ਹੋ ਤੁਸੀਂ ਕਿ ਨਹੀਂ?
ਹਾਂਜੀ, 50 ਘੰਟੇ ਬਾਅਦ ਪੂਰਾ ਹਵਾ ਕੱਢੀ ਦੀ ਆਪਾਂ, ਨਹੀਂ ਤੇ ਡੈਕਸ਼ਨ ਨਹੀਂ ਘੀਂ ਘੀਂ ਤਾਂ ਨਹੀਂ ਕਰਦਾ, ਡੈਕਸ਼ਨ ਬਾਅਦ ਚੋਂ
ਵੀ ਇਹ ਕੱਢਣੀ ਪੈਂਦੀ ਆ? ਨਹੀਂ ਤਾਂ ਕੀ ਕੀ ਜੀ ਕਰਦਾ ਕਿ ਨਹੀਂ?
ਨਹੀਂ ਤਾਂ ਫਿਰ ਓਵਰਆਲ ਜੀ ਤੇਲ ਬਾਹਰ ਕੱਢ ਦਿੰਦਾ ਉਹਦੇ ਥਾਣੀ, ਚੱਕਿਆਂ ਥਾਣੀ ਤੇਲ ਬਾਹਰ, ਸੀਲਾਂ ਥਾਣੀ ਬਾਹਰ ਕੱਢ ਦਿੰਦਾ, ਸੀਲ ਹੀ ਕਰ ਜਾਂਦਾ।
ਲੀਕ ਹੋਣ ਲੱਗ ਪੈਂਦੀ, ਤੇਲ ਬਾਹਰ ਕੱਢੂਗਾ। ਹਾਂਜੀ, ਸੀਲ ਲੀਕ ਕਰ ਜਾਂਦਾ।
ਉਹ ਹਿੱਸਾ ਜਿਵੇਂ ਆਵਾਜ਼ ਕਰਦਾ ਇਹਦਾ ਥੋੜੀ ਥੋੜੀ
ਕਰ ਜਾਂਦਾ।
ਹੂੰ।
ਠੀਕ ਆ। ਇਹ ਕਰੀਪਰ ਗੇਅਰ ਤਾਂ ਨਹੀਂਗਾ,
ਹਿੱਸਾ ਜਿਹਾ ਉਹ।
ਨਹੀਂ ਨਹੀਂ, ਇਹ ਨਹੀਂ ਗਾ।
ਨਹੀਂ ਨਹੀਂ, ਕਰੀਪਰ।
ਇਹ ਦੂਜਾ ਵਾ।
ਹਾਂਜੀ,
ਠੀਕ ਆ ਵੀਰੇ। ਯਾਰ ਗੱਲ ਫਿਰ ਉੱਥੇ ਆ ਜਾਂਦੀ, ਜਿਵੇਂ ਹੁਣ ਮੇਰੇ ਵਰਗੇ ਨੂੰ ਜਿਹੜੇ ਜਿਨ੍ਹਾਂ ਕੋਲੇ ਹਾਲੈਂਡ ਨਹੀਂ ਹੈਗਾ, ਮੇਰੇ ਕੋਲੇ ਹੈ ਨਹੀਂ ਗਾ ਨਾ, ਦੇਖਣ ਨੂੰ ਇਹ ਗੱਲ ਔਡ ਜੀ ਨਹੀਂ ਲੱਗਦੀ ਵੀ ਇਹ ਤੇਲ ਕੱਢ ਦਿੰਦਾ?
ਹਾਂਜੀ, ਇਹ ਤਾਂ ਹੈਗੀ ਆ ਔੜ ਜੀ ਗੱਲ ਤਾਂ ਲੱਗਦੀ ਆ।
ਔਰ ਜੀ ਲੱਗਦੀ ਨਾ ਥੋੜੀ ਜਿਹੀ ਕਿ ਨਹੀਂ?
ਇਹ ਤਾਂ ਹੈਗੀ, ਚਲੋ ਉਹਨਾਂ ਦਿੱਤਾ, ਉਹ ਕਹਿੰਦੇ 50 ਘੰਟੇ ਬਾਅਦ ਹਵਾ ਕੱਢੋ,
ਹਵਾ ਯਾਰ ਚਾਹੀਦੀ
ਜਾਂ ਤਾਂ ਫਿਰ ਸਰਵਿਸ
ਨਾੜ ਉੱਥੇ ਲਾ।
ਕਈ ਨਹੀਂ ਵੀ ਕੱਢਦੇਗੇ।
ਦੇ ਸਰਵਿਸ ਮੌਕੇ ਹੈ ਨਾ, ਜਦੋਂ ਸਰਵਿਸ ਕਰਾਉਂਦੇ।
ਉਹ ਵੀ ਏਜੰਸੀਆਂ ਕੱਲ ਆਏ ਰਹੇ, ਕੱਢ ਕੇ ਗਏ ਆ ਆਪੇ ਹੀ।
ਹਾਂ ਵੀ
ਹਾਂ, ਕੱਲ ਆਏ ਆ, ਸਰਵਿਸ ਕਰਕੇ ਘਰੇ ਆਪੇ ਸਾਰੋ ਕਰਕੇ ਗਏ,
ਔਖਾ ਕੰਮ
ਜਿਹੜਾ ਬੰਦਾ,
ਓਕੇ।
ਨਹੀਂ ਹੈਗਾ ਕੋਈ, ਆਹ ਨਟ ਹੀ ਹੈ ਇੱਕ,
ਆ ਨਾੜ
ਹਾਂ
ਇਹਨੂੰ ਢਿੱਲਾ ਕਰਦੇ ਮਾੜਾ ਜਿਹਾ।
ਖੋਲ ਕੇ ਢਿੱਲਾ ਕਰਦੇ, ਹਵਾ ਨਿਕਲ ਜਾਂਦੀ।
ਨਹੀਂ ਨਹੀਂ, ਔਖਾ ਤਾਂ ਮੈਨੂੰ ਵੀ ਪਤਾ, ਇੱਕ ਨਟ ਆਪਾਂ ਘਰੇ ਖੋਲ ਸਕਦੇ ਹਾਂ, ਪਰ ਗੱਲ ਇਹ ਆ ਜਿਵੇਂ ਜਿਹਦੇ ਕੋਲ ਜਿਹੜੀ ਚੀਜ਼ ਨਾ ਹੋਵੇ ਉਹਨੂੰ ਐਂ ਲੱਗਦਾ ਯਾਰ ਇਹ ਕੀ ਚੱਕਰ ਹੈ ਵੀ ਤੇਲ ਕੱਢ ਦੂਗਾ। ਇਹ ਗੱਲ ਆ। ਬਾਕੀ ਸਰਵਿਸ ਵਾਂਗੂ ਇਹਨੂੰ ਸਰਵਿਸ ਹੀ ਰੱਖੇ ਧਿਆਨ ਵੀ ਜਦੋਂ ਸਰਵਿਸ ਕਰਾਉਣੀ, ਗੱਲ ਕੁਝ ਨਹੀਂ, ਨਟ ਖੋਲ ਕੇ ਹਵਾ ਕਢਾ ਦੇ, ਹੋਰ ਕਿੱਡਾ ਕੰਮ ਆ।
ਉਹਦਾ ਯਾਰ 10-5 ਮਿੰਟ ਦਾ ਕੰਮ ਆਪ ਘਰੇ ਕਰ ਲਈਦਾ।
ਹਾਂ, ਆਪ ਕਰ ਲੈ।
ਜੇ ਮੰਨ ਲਾ ਆਪਾਂ ਪਤਾ ਹੁਣ 50 ਘੰਟੇ ਚੱਲ ਗਿਆ ਟਰੈਕਟਰ ਤੇ ਕੱਢ ਦੋ ਹਵਾ।
ਕੱਢ ਦੋ। ਹਾਂ ਬਿਲਕੁਲ,
ਹਾਂ,
ਆਮ ਜੀ ਯਾਰ ਜਦੋਂ ਆਪਾਂ ਸੀਜ਼ਨ ਜਿਵੇਂ ਟਰੈਕਟਰ ਆਪਾਂ ਨੂੰ ਪਤਾ ਚੱਲਦਾ, 2-3 ਦਿਨਾਂ ਬਾਅਦ ਮਾੜਾ ਜਿਹਾ ਖੋਲ ਦੇ ਨਟ।
ਚੱਲਦੇ ਆ, ਮਾੜੇ ਖੋਲ ਦੋ।
ਖੋਲ ਦੇ।
ਬਾਕੀ ਇਹਦੀ ਲਿਫਟ ਦੀ ਕਪੈਸਿਟੀ ਵੀ ਮੇਰੇ ਹਿਸਾਬ ਨਾਲ ਵਧੀਆ ਹੈ, ਉਹ ਲੱਗਾ ਹੋਇਆ ਨਾ ਜੈਕ
ਇਹਦੇ ਕਰਕੇ ਨਾ ਇਹਦੀ ਲਿਫਟ ਮੈਨੂੰ ਲੱਗਦਾ ਜ਼ਿਆਦਾ ਵਧੀਆ
ਹਾਂਜੀ ਹਾਂਜੀ।
ਲੱਗਾ, ਹਾਂ, ਪਾਵਰ ਲੱਗਾ।
ਨੋਨੇ ਲੱਗ ਗਿਆ ਜਾ ਆਉਂਦਾ ਨਾ ਸਾਰਾ ਵਿੱਚ ਵੀ ਆਹ ਚੀਜ਼ ਇਹਦੇ ਕਰਕੇ ਨਾ ਕਈ ਵੀਰ ਨਾ ਮੈਂ ਵੇਖਦਾ ਹੁੰਦਾ।
ਇਹ ਕਈ ਹੁਣ ਆ ਬਾਹਰ ਲਵਾਉਂਦੇ ਪਏ ਆ।
ਇਹਦੇ ਵੀਰੇ ਵੈਸੇ ਤਾਂ ਪਤਾ ਨਹੀਂ ਤੁਹਾਨੂੰ ਪਤਾ, ਮੈਨੂੰ ਵੀ ਨਹੀਂਗਾ ਪਤਾ, ਇਹ ਕੰਪਨੀ ਵਾਲੇ ਆਹ ਵਾਲੀ ਲੱਤ ਦਿੰਦੇ ਆ ਜੇ ਕਿਸੇ ਨੇ ਦੂਜੇ ਪਾਸੇ ਵੀ ਲਵਾਉਣਾ ਹੋਵੇ ਕਿ ਲੱਗਦਾ ਹੀ ਨਹੀਂਗਾ?
ਨਹੀਂ ਨਹੀਂ, ਇੱਧਰ ਹੀ ਦਿੰਦੇ ਆ।
ਇੱਧਰ ਹੀ ਦਿੰਦੇ ਆ।
ਹਾਂਜੀ, ਅੱਗੇ ਮੇਰੇ ਕੋਲ 10.5 ਸੀ ਹਾਲੈਂਡ, ਉਹਦੇ ਵੀ ਇੱਧਰ ਆਏ, ਉਹ 15 ਮਾਡਲ ਸੀ।
ਇੱਕ ਪਾਸੇ
ਜੈਕ ਵੱਡਾ ਮਿਲ ਜਾਂਦਾ ਕਿ ਉਹ ਵੀ ਨਹੀਂ ਮਿਲਦਾ?
ਨਹੀਂ, ਇਹ ਏਡਾ ਹੀ ਸੇਮ ਹੀ
ਜੈਕ ਐਡਾ ਹੀ ਹੁੰਦਾ,
ਲੋੜ ਹੀ ਨਹੀਂ
ਜੈਕ ਏਡਾ ਹੀ ਹੁੰਦਾ।
ਲੋੜ ਹੀ।
ਜੈਕ ਸੇ
ਉਹ ਵੀ
ਲੋੜ ਹੀ ਨਹੀਂ ਪੈਂਦੀ।
ਲਿੰਕ।
ਲੋੜ
15 ਮਾਡਲ ਆ, 10.5 ਨਵਾਂ ਕਢਾਇਆ ਸੀ।
ਇਹਦੇ ਨਾਲ ਉੱਥੇ ਨਟ ਦਿੱਤਾ ਹੁੰਦਾ ਲਿਫਟ ਦਾ, ਆ ਇੱਥੇ ਆ ਜਿਹੜਾ
ਕਿੱਥੇ?
ਹੋ ਰਿਹਾ
ਆ ਜਿਹੜਾ ਜਿਵੇਂ ਮੰਨ ਲਓ ਕਿ ਇਹਦੀ ਪ੍ਰੈਸ਼ਰ ਘਟਾਉਣਾ ਹੋਵੇ, ਕਪੈਸਿਟੀ
ਅੱਛਾ
ਘਟਾਉਣਾ ਵਧਾਉਣਾ।
ਘਟਾਉਣੀ ਹੋਵੇ, ਘੱਟ ਵੱਧ ਵੀ ਜਾਂਦੀ ਆ, ਉਥੋਂ ਪ੍ਰੈਸ਼ਰ ਵਧਾ ਲੇ ਫਿਰ ਚੱਕ ਦਿੰਦਾ ਉਹ।
ਅੱਛਾ, ਨੋਨੇ ਦੇਖਦਾ ਨਾ ਪੁੱਤ, ਤੂੰ ਉੱਥੇ ਹੀ ਖੜਾ, ਜਿਹੜੀ ਚੀਜ਼ ਆਪਾਂ ਵੇਖਣਾ ਹੈ ਵੀਰਾਂ ਨੂੰ ਪਤਾ ਲੱਗੇ ਜਿਹੜੇ ਵੀਰ ਵੇਖਦੇ ਪਏ ਵੀਡੀਓ।
ਆ ਜਿਹੜਾ ਨਾ ਇਹਦੀ ਥੋੜਾ ਢਿੱਲਾ ਕਰਕੇ ਨਾ ਚੂੜੀ ਟਾਈਟ ਕਰ ਦਈਏ, ਪ੍ਰੈਸ਼ਰ ਵਧਾ ਦਿੰਦਾ ਇਹ।
ਅੱਛਾ, ਆਹ ਵਾਲਾ ਨਟ। ਹਾਂ,
ਜਿਵੇਂ ਸੁਪਰ ਸੀਡਰ ਤੇ ਕਈ ਵਾਰੀ ਜਿਵੇਂ ਲਿਫਟ ਹੌਲੀ ਚੱਕਦਾ, ਉਧਰੋਂ ਪ੍ਰੈਸ਼ਰ ਵਧਾ ਦੇ, ਲਿਫਟ ਚੱਕ ਲੈਂਦਾ।
ਚੱਕ ਲੈਂਦਾ।
ਹਾਂਜੀ,
ਹੁਣ ਆਪਣੇ 3630 ਦੇ ਜੈਕ ਨਹੀਂ ਲੱਗਾ, ਉਹਦੀ ਮੈਂ ਉੱਥੋਂ ਪ੍ਰੈਸ਼ਰ ਵਧਾਇਆ, ਇਹ ਲਿਫਟ ਚੱਕ ਲੈਂਦਾ ਸੀ ਵਧੀਆ।
ਹੁਣ ਜੇ ਮੰਨ ਲਓ ਮੇਰੇ ਕੋਲ ਪਹਿਲ
ਚੱਕ ਲੈਂਦਾ। ਤੂੰ ਤਾਂ ਪੂਰਾ ਭੇਤੀ ਹੋ ਗਿਆ ਨਾ। ਕਈ ਵੀਰ ਵਿੱਚੋਂ ਕਹਿੰਦੇ ਪਏ ਸੀ ਉਹਨੂੰ ਕਹਿ ਟਰੈਕਟਰ ਵੇਚ ਦਵੇ ਜੇ ਨਹੀਂ ਉਹ ਤੇਲ ਖੋਣਾ ਔਖਾ ਹੈ। ਤੇ ਇਹ ਹੁਣ ਜਿਹੜਾ ਬੰਦਾ ਇੰਨਾ ਭੇਤੀ ਹੋ ਗਿਆ ਤੇ ਵੇਚੇਗਾ ਤੋਂ ਜਿਹਨੇ।
ਯਾਰ ਤੇ ਆਪਾਂ ਤੇਲ ਵੇਖਣਾ, ਫਿਰ ਟਰੈਕਟਰ ਕਿੱਥੇ ਰੱਖਾਂਗੇ?
ਨਹੀਂ ਵੇਚਣ, ਹਾਂ ਵੇਚਣ ਵਾਸਤੇ ਤਾਂ ਅਸੀਂ
ਹਾਂ
ਉਹ ਮੈਂ ਤਾਂ 90 ਰੱਖਿਆ, ਤੇਲ ਤਾਂ ਹੁੰਦਾ ਨਹੀਂ ਕਦੀ ਵੇਖਿਆ।
ਲਿਆ ਹੀ ਨਹੀਂਗਾ।
ਇਹ ਸ਼ੌਂਕ ਦਾ ਮੁੱਲ ਆ।
ਸਹੀ ਗੱਲ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਇਹ ਸੀਟੀਆਂ ਵਜਾਉਣੀਆਂ ਸੌਖੀਆਂ ਥੋੜਾ ਹੀ ਆ।
ਹਾਂ, ਸਹੀ ਗੱਲ ਆ, ਲੋਕਾਂ ਨੇ ਤਾਂ ਬੋਲਣਾ ਹੀ ਹੁੰਦਾ।
ਇਹ ਹਾਂ, ਜਿਹੜੇ ਮੇਰੇ ਵੀਰ ਨੇ ਬੋਲਾ ਉਹਨੇ ਬੋਲੀ ਜਾਣਾ।
ਹਾਂਜੀ,
ਹੁਣ ਇੱਥੇ ਆਪਣੇ ਟਾਇਰ ਨਹੀਂ ਪਵਾਉਂਦਾ ਆਪਾਂ, ਅਗਲੇ ਵੱਡੇ ਟਾਇਰ ਨਹੀਂ ਪਵਾਏਗੇ, ਕਈ ਪੁੱਛਣਗੇ ਇਹਦੇ ਨਾਲ ਕੀ ਫਰਕ ਪੈ ਗਿਆ, ਜ਼ੋਰ ਜ਼ੋਰ ਵੱਧ ਗਿਆ ਇਹਦੇ ਨਾਲ, ਮੈਂ ਆਹੋ ਵੱਧ ਗਿਆ, ਅਗਲੇ ਟਾਇਰ ਨਾਲ ਕੀ ਫਰਕ ਪੈਣਾ ਯਾਰ।
ਹਾਂ, ਤੂੰ ਕਹ ਮੈਨੂੰ, ਤੂੰ ਕਹ ਜਿਹੜਾ ਮੇਰਾ ਇੱਥੇ ਕੀੜਾ ਸੀ ਉਹ ਬੁੱਝ ਗਿਆ, ਬਸ ਮੈਂ ਸੰਤੁਸ਼ਟ ਹਾਂ।
ਹਾਂ,
ਤੂੰ ਕਹ
ਪਰ ਉਹ ਆਸੇ ਪਾਸੇ ਨੂੰ ਵੇਖਦੇ ਵੀ ਆ ਫਿਰ ਦੂਰੋਂ, ਯਾਰ ਉਹ ਟਰੈਕਟਰ ਕਿੱਥੋਂ ਦਾ?
ਹਾਂ ਹਾਂ, ਜਿਹਦੇ ਉਹ ਵੱਡੇ ਟਾਇਰ ਪਾਏ ਆ।
ਹਾਂ, ਵੱਡੇ ਟਾਇਰ 'ਤੇ ਟਰੈਕਟਰ ਕਿੱਥੋਂ ਦਾ ਉਹ?
ਹਾਂ, ਜਹਾਜ਼ ਵਾਲੇ ਟਾਇਰ।
ਜਹਾਜ਼ ਵਾਲੇ ਟਾਇਰ।
ਲਓ ਜੀ, ਆਪਾਂ ਉੱਪਰ ਵੀ ਬਹਿ ਕੇ ਵੇਖ ਲਈਏ।
ਉਹ ਵੀਰੇ ਨਾ ਜਿਵੇਂ ਚੱਕ ਕੇ ਦੂਜੇ ਪਿੰਡ ਸੜ ਦੂੰ, ਉਹ ਹਿਸਾਬ ਆ ਫਿਰ।
ਮੇਰੀ ਆਦਤ ਆ। ਹਾਂ, ਆਹੋ, ਕੀ ਕਹਿੰਦਾ ਹੁੰਦਾ, ਪੀਕ ਬਣਾ ਦੋ ਪੀਕ।
ਪਤਾ ਨਹੀਂ ਕਹਿੰਦਾ ਜਾਜੀ ਟਾਇਰ ਪਵਾਏ, ਪਰੇ ਹੋ ਜਾ, ਚੱਕ ਕੇ ਦੂਜੇ ਪਿੰਡ ਸੜ ਦੂੰਗਾ।
ਹਾਂ, ਪਰੇ ਹੋ ਜਾ ਪਰੇ, ਵਾ ਕਹਿੰਦਾ ਦੂਜੇ ਪਿੰਡ ਸੜ ਦੂੰ। ਇਹਦਾ ਸੀਟੀ ਨਹੀਂ ਲੱਗੀ ਹਨਾ?
ਇਹਦੇ ਸੀਟੀ ਮਾਰਦਾ ਇਹ।
ਓਰੀਜਨਲ ਜਿੰਨੀ ਕੁ ਮਾਰਦਾ।
ਹਾਂਜੀ।
ਉਦਾਂ ਹਾਂ, ਰੀਜਨਲ ਜਿੰਨੀ ਮਾਰ, ਜਿਵੇਂ ਜਦੋਂ ਆਪਾਂ ਵਾਹੀਏ ਨਾ ਇਹਨੂੰ, ਵਾਹ ਕੇ ਜਦੋਂ ਰੇਸ ਘੱਟ ਕਰੀਏ ਉਦੋਂ ਮਾਰਦਾ ਸੀ।
ਉਦੋਂ ਮਾਰਦਾ।
ਹੁਣ ਕਰਕੇ ਦੇਖਾਂ, ਹੁਣ ਨਹੀਂ ਮਾਰਨੀ।
ਮਾੜੀ ਮੋਟੀ ਮਾਰੇਗਾ ਤੁਹਾਨੂੰ ਕਰੋ।
ਦੇਖੀਏ ਆਪਾਂ। ਇਹਦੀ ਆਵਾਜ਼ ਬਾਹਲੀ ਘੈਂਟ ਆ ਯਾਰ, ਹਾਲੈਂਡ ਦੀ ਆਵਾਜ਼ ਨਾ।
ਪੈਰਾਂ ਰੇਸ ਕਰ ਲੋ।
ਅੱਛਾ, ਮਾੜੀ ਜਿਹੀ ਮਾਰਦਾ।
ਇਹ ਜਦੋਂ ਲੋਡ ਤੇ ਚੱਲਦਾ ਹੋਵੇ ਨਾ ਉਦੋਂ ਮਾਰਦਾ ਸੀ।
ਉਦੋਂ ਬੜੀ ਸੀਟੀ ਮਾਰਦਾ।
ਇਹ ਟਰੈਕਟਰ ਚੱਲ ਗਿਆ।
ਜੋ ਹਲਾਂ ਚੱਲਦਾ 17 ਹਲਾਂ ਦੇ ਆਪਾਂ ਚਲਾਈਦਾ ਏ।
ਠੀਕ ਆ, 632 ਘੰਟੇ।
ਜੋ ਰੇਸ ਜੋ ਹਲਾਂ ਚਲਾਈਦਾ 17 ਦੇ, ਜੋ ਰੇਸ ਸਲੋ ਕਰੀਦੀ ਆ, ਸੀਟੀ ਵਾਧੂ ਮਾਰਦਾ।
ਹਾਂਜੀ ਹਾਂਜੀ, ਉਦੋਂ ਮਾਰਦਾ।
ਹਾਂਜੀ।
ਉਦਾਂ ਇੱਕ ਇਹਦਾ ਇਹ ਵੀ ਹੈ ਯਾਰ, ਤੂੰ ਆ ਹੁਣ ਤਾਂ ਚੱਲ ਖੜਾ ਸੀ ਨਾ, ਚਾਹੇ ਆਪਾਂ ਸੜਕ ਤੇ ਜਿਵੇਂ ਤੋਰੇ ਜਾਂ ਟਰੈਕਟਰ ਤੋਰੇ ਦੀ ਰੇਸ ਦੱਬ ਕੇ ਘੱਟ ਕਰ ਮਾਰਦਾ ਸੀ।
ਹਾਂਜੀ,
ਹਾਂ, ਉਦੋਂ ਹੀ ਮਾਰਦਾ।
ਮਾਰਦਾ। ਇਹਦੇ ਟਾਇਰਾਂ ਦਾ ਸਾਈਜ਼ ਵੀਰੇ ਪਿਛਲੇ ਕਿਹੜੇ ਆ ਗਏ ਇਹਦੇ?
ਇਹ 16 9 30 ਦੇ ਆ ਜੀ।
30 ਦੇ। ਅਗਲੇ ਕਿਹੜੇ ਆ ਗਏ?
ਅਗਲੇ 11।
11 ਦੇ। ਆਪਣੇ ਜਿਹੜਾ ਆਪਾਂ ਅਰਜਨ ਦਾ ਰਿਵਿਊ ਕਰਿਆ, ਉਹਦੇ 12 ਦੇ ਆ ਹਨਾ?
ਹਾਂਜੀ।
ਉਹ 75 ਆ ਤੇ ਇਹ 65 ਆ।
ਇਹ 65 HP।
ਇਹਦੇ ਪਿਛਲੇ 16 9 30 ਦੇ ਆ ਗਏ।
30 ਦੇ ਤੇ ਅਗਲੇ 11 24 ਦੇ।
ਹਾਂ, ਉਹਦੇ ਆ ਗਏ 18 9 30 ਹੈ ਨਾ।
ਹਾਂਜੀ।
ਹਾਂ, ਟਰੈਕਟਰ ਯਾਰ ਹਾਲੈਂਡ ਨੇ ਵੀ ਨਾ ਪੂਰਾ ਦਿਲਾਂ ਤੇ ਨਾ, ਜਿਹਦੇ ਦਿਮਾਗ 'ਚ ਹਾਲੈਂਡ ਘਰ ਕਰ ਗਿਆ ਉਹ ਤਾਂ ਕਰ ਗਿਆ ਹਨਾ। ਉਹਦੇ ਦਿਮਾਗ 'ਚ ਦਵਾਬਾ, ਮੈਂ ਕਹਿੰਦਾ ਵੀ ਨੀਲੇ ਰੰਗ ਦਾ ਕੋਈ ਟਰੈਕਟਰ ਹੋਰ ਕੋਈ ਲੈਂਦੇ ਨਹੀਂ।
ਸਾਰੇ ਉਧਰ ਹਾਲੈਂਡ ਹੀ ਆ।
ਹਾਂ, ਉਹਦੇ ਤਾਂ ਸਾਰੇ A to Z Holland ਤੇ ਹਾਲੈਂਡ ਹੀ ਚੱਲਣਾ ਉਧਰ ਤੇ।
ਹਾਂਜੀ।
ਜੌਂਡੀਅਰ ਟਰੈਕਟਰ ਵੀ ਯਾਰ ਵਧੀਆ, ਪਰ ਜਿਹੜਾ ਕਹਿੰਦੇ ਨਾ ਸਵਾਦ ਜਿਹਾ, ਉਹ ਟਰੈਕਟਰ ਹੈਗਾ ਥੋੜਾ ਜਿਹਾ ਮੱਠਾ ਜਿਹਾ।
ਹੂੰ
ਉਹ ਸਾਇਲੈਂਟ ਟਰੈਕਟਰ ਉਹ ਵੀ ਵਧੀਆ, ਮਾੜਾ ਨਹੀਂਗਾ ਚਲਾਉਣ, ਉਹ ਆਪਦੀ ਥਾਂ, ਇਹ ਆਪਦੀ ਥਾਂ।
ਹੂੰ ਹਾਂ, ਉਹ ਆਪਦੀ ਇਹ ਆ ਯਾਰ ਬ੍ਰਾਂਡ ਹਰੇਕ ਹੀ, ਹਰੇਕ ਬ੍ਰਾਂਡ ਪਸੰਦ ਆ।
ਯਾਰ ਆਦਿਆਂ ਦੀ ਪਸੰਦ ਲੋਕਾਂ ਦੀ, ਲੋਕਾਂ ਦੀ ਆਦੇ ਦੀ ਪਸੰਦ ਆ।
ਹਾਂ, ਆ ਜਾਓ ਇੱਥੇ। ਇਹ ਛਤਰੀ ਛੁਤਰੀ ਦਾ ਇਹਦੇ ਪਤਾ ਹੀ ਆ, ਤਾਂ ਪੁੱਛਣ ਦੀ ਲੋੜ ਨਹੀਂ, ਉਹ ਤਾਂ ਨਾਲ ਆਉਣੀ ਆਉਣੀ ਹਾਲੈਂਡ ਦੇ, ਉਹ ਤਾਂ ਨਾ ਦੋ ਰਹਿ ਨਹੀਂ।
ਹਾਂਜੀ।
ਇਹਦੇ ਇੱਥੇ ਸਪੈਸ਼ਲ ਐਡੀਸ਼ਨ ਜਾਂ ਕੁਝ ਲਿਖਿਆ ਨਹੀਂ ਆਉਂਦਾ ਹਨਾ?
ਨਹੀਂ, ਇਹਨਾਂ ਨੇ ਲਿਖਿਆ ਆਉਂਦਾ ਬਾਈ।
ਹਾਂ
ਇਹ ਕਈ ਲਿਖਾ ਲੈਂਦੇ ਆ ਤੇ ਕਈ ਨਹੀਂ ਲਿਖਿਆ ਆਉਂਦਾ।
ਹਾਂ, ਕਈ ਨਹੀਂ ਲਿਖਾਉਂਦੇ।
ਹਾਂਜੀ, ਸਪੈਸ਼ਲ 36 30 ਦੇ ਲਿਖਿਆ ਆਉਂਦਾ।
ਨਵੇਂ ਮਾਡਲ 'ਚ ਜਿਹੜੇ ਹੁਣ ਵਾਲੇ ਮਾਡਲ ਆਏ ਆ, ਉਹਨਾਂ 'ਚ ਇਹਦੇ ਨਾਲੋਂ ਕੀ ਕੁਝ ਫਰਕ ਕਰਿਆ, ਕੁਝ ਚੇਂਜ?
ਹਾਂਜੀ। ਯਾਰ ਆਪਾਂ ਦੇਖਿਆ ਹੀ ਨਹੀਂ ਅਜੇ ਤੱਕ।
ਪਰ ਸੱਚ ਨਹੀਂ, ਹੁਣ
CRD ਆਈ ਜਾਂਦੇ ਆ,
CID ਆ ਗਿਆ।
ਤਾਂ CRD ਆ ਗਏ ਸੱਚ, ਸੌਰੀ।
ਹਾਂਜੀ, ਉਹ ਆਪਾਂ ਵੇਖਿਆ ਹੀ ਨਹੀਂ ਅਜੇ, ਪਤਾ ਹੀ ਨਹੀਂ।
ਨਹੀਂ ਨਹੀਂ, ਆਪਣੇ ਪੇਜ ਤੇ ਆ, ਤੁਸੀਂ ਜਾਓ, ਉਹਦਾ ਮੈਂ ਪਰਸੋਂ ਰਿਵਿਊ ਕਰਕੇ ਆਇਆ।
ਨਹੀਂ ਨਹੀਂ, ਬਹੁਤ ਸੋਹਣਾ ਬਣਾਤਾ
ਪਰ CRD
ਬਹੁਤ
CRD।
ਨਾਲ ਟਰੈਕਟਰ ਆ ਵਧੀਆ ਟਰੈਕਟਰ।
ਉਹ ਸ਼ੋ ਸ਼ੂ ਬਦਲਤੀ ਯਾਰ ਉਹ।
ਆ। ਸੀਟੀਆਂ ਨਹੀਂ ਨਾ ਮਾਰਦਾ ਉਹ,
ਹਾਂ,
ਨਹੀਂ ਨਹੀਂ, ਇੱਕ ਸ਼ੋ ਦਾ ਫਰਕ ਪਾਤਾ ਉਹਨਾਂ।
ਨਾ ਸੀਟੀਆਂ ਉਹਨੇ ਮਾਰਨੀਆਂ, ਨਾ ਉਹਦੀ
ਸ਼ੋਅ ਦਾ ਵੀ ਹੈਗਾ।
ਹਾਂ।
ਕੇਮ ਚੇਂਜ ਹੋਣੀ ਏ, ਉਹ ਤਾਂ ਜਿਵੇਂ ਹੈਗਾ ਉਵੇਂ ਹੀ ਚੱਲਣਾ।
ਹਾਂਜੀ।
ਆਪਾਂ ਨੂੰ ਤਾਂ ਜੱਟ ਸਿਸਟਮ ਆਹ ਵੈਸੇ ਵਧੀਆ ਰਹਿੰਦਾ।
ਤੁਸੀਂ ਆਪਾਂ ਸਾਰੇ ਵੀਰ ਹੁਣ ਖੜੇ ਆ, ਸਾਰੇ ਵੀਰ ਤੁਸੀਂ ਸਾਰੇ ਆਪਾਂ ਜ਼ਿਮੀਂਦਾਰ ਵੀਰ ਹੀ ਆ।
ਜੇ ਮਰਜ਼ੀ ਧੱਕਾ ਕਰ ਲਓ।
ਤੁਸੀਂ ਜਿਵੇਂ ਫੀਲਡ ਦੇ ਵਿੱਚ ਆਪਾਂ ਤੁਹਾਨੂੰ ਕਿਹੜਾ ਚੰਗਾ ਲੱਗਦਾ ਵੀ ਆਉਣ ਵਾਲੇ ਸਮੇਂ ਸਾਨੂੰ 75 CRD ਚਾਹੀਦਾ ਕਿ ਦੂਜਾ?
ਅੱਜ ਦਾ ਸਹੀ ਮੈਨੇ CID ਚਾਹੀਦਾ ਹੀ ਨਹੀਂ।
ਨਹੀਂ ਚਾਹੀਦਾ?
ਨਹੀਂ ਚਾਹੀਦਾ।
CRD ਦੇ ਵਿੱਚ ਯਾਰ ਜਿਹੜੇ ਕੋਈ ਸੈਂਸਰ ਦਿੱਤੇ ਜਾਂ ਕੋਈ ਨਵੀਂ ਤਕਨੀਕ ਆਈ ਜਾਂਦੀ ਹੈ, ਇਹਦੇ 'ਚ ਕੋਈ ਅਜੇ ਆਪਾਂ ਨੂੰ ਸਮਝ ਨਹੀਂ ਇੰਨੀ ਖਾਸ ਹੈਗੀ।
ਸੈਂਸਰ ਤੇ ਕੋਈ ਸਮਝ ਹੀ ਨਹੀਂ ਹੁੰਦੀ ਆਪਾਂ ਨੂੰ।
ਸਮਝ ਨਹੀਂ ਆ ਰਹੀ।
ਹਾਂਜੀ,
ਯਾਰ ਨਵਾਂ ਨਵਾਂ ਟਰੈਕਟਰ ਤਾਂ ਚੱਲੇਗਾ ਸਹੀ,
ਹਾਂ।
ਹੂੰ
ਪਰ ਜਿਵੇਂ ਆਪਾਂ ਟਰੈਕਟਰ ਬਾਹਲੀ ਤਾਂ ਘੱਟੋ ਘੱਟ 20 20 25 25 ਸਾਲ,
ਸਮੇਂ ਦਾ ਪੈ ਪੈ ਗਏ।
ਹੂੰ
ਹੁਣ ਇਹਦਾ ਆਪਾਂ ਨੂੰ ਪਤਾ ਹੈ, ਜੋ ਮਰਜ਼ੀ ਘਰੇ ਕਰ ਲਈਏ।
20 25 ਸਾਲਾਂ ਬਾਅਦ ਚੱਲ।
ਤੇਰੇ ਵਾਲਾ ਪਹਿਲਾ ਮਹਿੰਦਰਾ ਤੇਰੇ ਬਾਪੂ ਨੇ ਲਿਆ ਸੀ, ਤਾਂ ਮੈਂ ਕਹਿੰਦਾ ਉਹਨੂੰ ਘਸਾ ਦਿੱਤਾ,
ਉਹ ਟਰੈਕਟਰ ਅੱਜ ਵੀ ਵਧੀਆ ਪਿਆ ਉਹਨਾਂ।
ਤੇ ਉਹ ਅੱਜ ਵੀ ਘਰੇ ਆ ਹਨਾ, ਚਾਚੇ ਉਹਨਾਂ ਕੋਲ ਹਨਾ, ਤੇ ਉਹ ਅੱਜ ਵੀ ਉਵੇਂ ਹੀ ਆ ਬਲਾ, ਉਹ ਪਤੰਦਰ ਨੂੰ ਕੋਈ ਪਰਵਾਹ ਨਹੀਂ।
ਹਾਂ।
ਨਾ ਨਾ।
ਉਹ ਜਗਮੀਤ ਵੀਰ ਨੇ ਵੀਡੀਓ ਪਾਈ ਸੀ ਵੀ 18 ਤਵੀਆਂ ਖਿੱਚ ਲੇਗਾ, ਕਈ ਵੀਰ ਮੰਨਦੇ ਨਹੀਂ ਸੀ।
ਨਹੀਂ ਨਹੀਂ, ਖਿੱਚਦਾ ਬਾਈ।
ਉਹਦਾ ਜਿਹੜਾ ਇੰਜਣ ਆ ਨਾ ਉਹਦਾ ਪਤੰਦਰ ਦਾ, ਉਹਦਾ ਇੰਜਣ ਹੀ ਬੜਾ ਤਗੜਾ, 4 ਸਿਲੰਡਰ ਆ।
ਹੁਣ ਮੰਨ ਲਓ ਜਿਵੇਂ ਸਿੰਪਲ ਟਰੈਕਟਰ ਪਤਾ ਬੰਦਾ ਘਰੇ ਵੀ ਕਰ ਲੈਂਦਾ ਸਾਰਾ ਕੁਝ, ਸੀਆਈ ਟਰੈਕਟਰ ਆਪਾਂ ਨੂੰ ਪਤਾ ਨਹੀਂ ਕਿੱਥੇ ਬੰਦ ਹੋ ਗਿਆ, ਕੀ ਸਟਾਰਟ ਹੋਣਾ ਤੇ ਨਹੀਂ ਹੋਣਾ।
ਹਾਂ, ਉਹਦਾ ਕੁਛ ਨਹੀਂ ਪਤਾ।
ਹਾਂਜੀ
ਇਹਦੇ ਤਾਂ ਆਪਾਂ ਨੂੰ ਪਤਾ ਤੇਲ ਮੁੱਕ ਗਿਆ, ਪੰਪ ਮਾਰ ਲਓ, ਤੇ ਜੇ ਕੋਈ ਫਿਲਟਰ ਜਾਮ ਆ, ਫਿਲਟਰ ਖੋਲ ਲਓ, ਕੁਛ ਵੀ ਆ ਵੀ ਇਹਦੇ ਤਾਂ ਪਤਾ ਹੀ ਆ ਆਪਾਂ ਨੂੰ,
ਹਾਂਜੀ, ਹਵਾ ਕੱਢ ਲਓ। ਹਾਂਜੀ, ਕੁਛ ਵੀ ਕਰ ਸਕਦੇ ਆ, ਉਹਦਾ ਲੈਪ ਘਰੇ ਕਰ
ਇਹ ਯਾਰ ਬੰਦਾ ਸਰਵਿਸ ਆਪਦੀ ਘਰੇ ਕਰ
ਘਰੇ ਕਰ ਸਕਦਾ।
ਸਕਦੇ ਆ।
ਜਦੋਂ ਆਪਾਂ ਟਰੈਕਟਰ ਧਵਾਉਣ ਜਾਂਦੇ, ਜਿਹੜਾ CID sensor ਵਾਲਾ ਆ ਗਿਆ,
ਮੇਨ ਆ ਗੱਲ।
ਨਹੀਂ,
ਹਾਂਜੀ,
ਉਦੋਂ ਫਿਰ ਸੈਂਸਰਾਂ ਦੇ
ਏਦਾਂ ਨਹੀਂ ਹੁੰਦਾ ਕੁਝ।
ਨਹੀਂ,
ਹੁੰਦਾ ਐ
ਐਦਾਂ ਤਾਂ ਚੱਲ ਆਪਾਂ ਗੱਡੀ ਵੀ ਧੋਣੇ, ਪਰ ਨਹੀਂ ਰਾਜਨ, ਮੈਨੂੰ ਹੁਣ ਏਜੰਸੀ ਵਾਲੇ ਕਹਿੰਦੇ ਕਹਿੰਦੇ ਇੰਜਨ ਤੇ ਪਾਣੀ ਨਾ ਮਾਰੀ,
ਨਹੀਂ ਉਹ ਨਹੀਂ।
ਗੱਡੀ
ਹੋਊਗਾ ਕੋਈ।
ਡਰ ਇੱਥੋਂ ਪੈਂਦਾ ਨਾ ਵੀ
ਹਾਂ,
ਹਾਂ।
CRD ਗੱਡੀ ਵੀ CRD ਆ।
ਹੁਣ ਉਹ ਗੱਡੀ 'ਚ ਜਦੋਂ
ਹੁਣ ਮੰਨ ਲਓ
ਹਾਂ
ਸਿੱਧੇ ਸੈਂਸਰ ਲੱਗੇ ਤੇ ਉਹ ਲਿਫਾਫਾ ਵੱਟ ਦਿੰਦੇ।
ਹੁਣ ਕਿਤੇ ਬਾਹਰ ਚ ਬੰਦ ਹੋ ਗਿਆ ਸੀਆਈ ਟਰੈਕਟਰ, ਏਜੰਸੀ ਵਾਲੇ ਆਉਣਗੇ, ਲੈਪਟਾਪ ਲਿਆਉਣਗੇ, ਚੈੱਕ ਕਰਨਗੇ, ਉੱਥੇ ਪਤਾ ਲੱਗਣਾ।
ਹੂੰ ਯਾਰ ਗੱਲ ਕੁਛ ਵੀ ਨਹੀਂ ਹੁੰਦੀ। ਮੈਂ ਦਿੱਲੀੋਂ 40 ਦੀ ਸਪੀਡ ਤੇ ਆਇਆ ਘਰੇ, ਹੋਇਆ ਕੀ ਉਹਨੇ ਲਾਇਆ ਕੰਪਿਊਟਰ ਜਾਂ ਨਾਲ ਸਕਿੰਟ ਨਹੀਂ ਲੱਗੇ, ਵੀ ਸਕਿੰਟ ਵੀ ਕੀ ਹੁੰਦਾ, ਪਰ ਆਪਾਂ ਨੂੰ ਤਾਂ ਪੰਗਾ ਪੈ ਜਾਣਾ। ਉਹ ਪੰਪ ਹੁੰਦਾ, 4 ਪੰਪ ਮਾਰਦੇ, ਕਚਰਾ ਕੁਚਰਾ ਗਾਂਹ ਪਿਛਾਂਹ ਹੋ ਜਾਣਾ ਸੀ, ਆਪਾਂ ਆ ਜਾਣਾ ਸੀ।
ਹਾਂਜੀ ਹਾਂਜੀ,
ਔਰ ਸੰਸਰਾਂ ਦਾ ਥੋੜਾ ਜਿਹਾ ਡਰ ਤਾਂ ਲੱਗਦਾ, ਥੋੜਾ ਜਿਹਾ ਡਰ।
ਡਰ ਤਾਂ ਹੈਗਾ ਹੀ ਆ, ਇਹ ਤਾਂ ਹੈਗਾ ਹੀ ਆ।
ਵੈਸੇ ਕੰਪਨੀ ਨੇ ਜੇ ਕੁਝ ਬਣਾਇਆ ਸੋਚ ਸਮਝ ਕੇ, ਪਰ ਅੱਜ ਦੀ ਡੇਟ ਝੱਲੇ ਡਰ ਲੱਗ ਰਿਹਾ।
ਹਾਂਜੀ, ਡਰ ਪੂਰਾ।
ਹਾਂ
ਮੈਂ ਦੱਸਦਾ, ਗੱਡੀ ਮੈਂ ਕਿਹਾ ਜਿਹੜੀ ਪੁੱਛ ਬਟਨਾਂ ਦੀ ਚਾਬੀ ਤੇ ਹੈ ਨਾ ਸੈਂਸਰਾਂ ਦੇ ਸਾਰੀ, ਕਈ ਵਾਰ ਚਾਬੀ ਘਰੇ ਰਹਿ ਜਾਂਦੀ, ਸਟਾਰਟ ਕਰਕੇ ਘਰੇ ਭੁੱਲ ਜਾਈਦਾ, ਉੱਥੇ ਜਾ ਕੇ ਆਖੀਦਾ ਕਿਤੇ ਗੱਡੀ ਬੰਦ ਨਾ ਹੋ ਜੇ, ਜਾਂ ਘਰੇ ਮੁੜ ਫੋਨ ਕਰੀਦਾ ਵੀ ਚਾਬੀ ਫੜਾ ਕੇ ਜਾਓ।
ਹਾਂ ਹਾਂ,
ਜੇ ਚਾਬੀ ਵਾਲੀ ਹੋਵੇ, ਸਿੰਪਲ ਹੋਵੇ ਤੇ ਆਪੇ ਨਾਲ ਤਾਂ ਲੱਗੀ ਜਾਵੇ।
ਹਾਂਜੀ, ਪਤਾ ਹੋਵੇ ਚਾਬੀ ਸਟਾਰਟ ਹੋਣੀ ਹੋਵੇ।
ਹੋਰ ਇਹ ਚ ਪੁੱਛ ਬਟਨਾ ਤੇ ਮੈਂ
ਅੱਛਾ ਇਹ ਬਟਨ ਤੇ ਆ।
ਜਿੱਥੇ ਬੰਦ ਕਰਦੀ ਮੁੜ ਕੇ ਸਟਾਰਟ ਨਹੀਂ ਹੋਣੀ।
ਜੇਬ 'ਚ ਪਾਈ ਸਟਾਰਟ, ਪੈਂਟ ਲਾ ਕੇ ਉਹ ਘਰੇ ਰੱਖ ਗਿਆ, ਜੀਨ ਦੀ ਪੈਂਟ ਪਾ ਲਈ,
ਸਟਾਰਟ ਕਰੀ ਫਿਰ ਉਹਨਾਂ ਜਿੰਨਾ ਚਿਰ ਮਰਜ਼ੀ ਲਈ ਫਿਰ।
ਹਾਂ
ਹੋਟਲ 'ਚ ਚਲਾ ਗਿਆ ਜਿਹੜਾ ਨਵਾਂ ਬਣਿਆ ਫਿਰੋਜ਼ਪੁਰ ਦੇ ਨਾਲ ਮੁਗਮ ਵਾਲੇ, ਤੇ ਉੱਥੇ ਜਦੋਂ ਬੰਦ ਕਰਤੀ ਤੇ ਵੇਖਿਆ ਸਟਾਰਟ ਕਰਨੀ ਚਾਬੀ ਤੇ ਪੈਂਟ ਤਾਂ ਘਰੇ ਲਾਹ ਦੀ, ਚਾਬੀ ਪੈਂਟ 'ਚ ਰਹਿ ਗਈ।
ਹਾਂ,
ਇੱਥੋਂ ਜੱਬ ਪੈਂਦਾ ਸੈਂਸਰਾਂ ਵਾਲੀ ਗੱਡੀ ਦਾ, ਹੁਣ ਨਾ ਉਹ ਸਟਾਰਟ ਹੋਵੇ ਕੁੜੇ।
ਇੱਥੋਂ ਸੈਂਸਰਾਂ ਦਾ ਪੰਗਾ ਵਾ। ਆ ਤੇਰਾ ਸ਼ਾਰਟ ਬਸ ਸਪੈਸ਼ਲ ਬੋੜਾ ਕੱਟ ਕੇ ਚੇਤਾ ਰੱਖੀ ਤੂੰ, ਇਹ ਚਾਬੀ ਘਰੇ ਭੁੱਲ ਗਿਆ, ਮੁੜ ਕੇ ਫਿਰ ਚਾਬੀ ਕਿਵੇਂ ਮੰਗਾਈ?
ਮੋਟਰਸਾਈਕਲ ਤੇ ਆਇਆ ਉੱਥੋਂ, ਉਹਨਾਂ ਦਾ ਰੈਸਟੋਰੈਂਟ ਵਾਲਾ ਦਾ ਮੋਟਰਸਾਈਕਲ ਮੰਗਿਆ।
ਨਹੀਂ ਤੇ ਗੱਡੀ ਖੁੱਲੀ ਸੀ, ਲੋਕ ਲੱਗਾ ਖੁੱਲੀ ਸੀ।
ਨਾ ਨਾ, ਗੱਡੀ ਲੋਕ, ਗੱਡੀ ਖੁੱਲੀ ਹੁੰਦੀ ਹੈ, ਗੱਡੀ ਡੱਕ
ਗੱਡੀ ਖੁੱਲੀ ਸੀ, ਗੱਡੀ ਉਹਨਾਂ ਕੋਲ ਡਾਕਾ ਹੈ ਰੈਸਟੋਰੈਂਟ 'ਚ।
ਹਾਂ
ਉਹਨਾਂ ਨੂੰ ਕਿਹਾ ਮੋਟਰਸਾਈਕਲ ਦਿਓ, ਮੈਂ ਘਰੋਂ ਚਾਬੀ ਲੈ ਕੇ ਆਉਣੀ ਰਾਤ 1 ਵਜੇ। ਫਿਰ ਰਾਤ 1 ਵਜੇ ਚਾਬੀ ਲੈ ਕੇ ਗਿਆ ਫਿਰੋਜ਼ਪੁਰੋਂ ਆਣ ਕੇ।
ਹਾਂ, ਤੇ ਵੀਰਾਂ ਨੇ ਇਹ ਵੀ ਪੁੱਛਣਾ ਤੂੰ ਰਾਤ ਨੂੰ 1 ਵਜੇ ਉੱਥੇ ਕਰਦਾ ਕੀ ਸੀ?
ਉੱਤੇ ਕਰਦਾ। ਕੋਈ ਸੱਜਣ ਮਿੱਤਰ ਆਏ ਸੀ ਬਾਹਰੋਂ ਦੇ,
ਚਲੋ ਹਾਂ, ਬਾਹਰੋਂ ਆਏ।
ਬਾਹਰੋਂ ਮੁੰਡੇ ਆਏ ਚੰਡੀਗੜ੍ਹੋਂ ਮਿਲਣ ਆਏ।
ਮੁੰਡੇ ਆਏ ਸੀ ਚੰਡੀਗੜ੍ਹੋਂ ਮਿਲਣ ਆਏ ਸੀ।
ਹੁਣ ਤਾਂ ਜੋ ਮਰਜ਼ੀ ਕਹਿ, ਵੀਰਾਂ ਨੇ ਜੋ ਸਮਝਣਾ ਆਪੇ ਸਮਝਣਗੇ, ਸਾਨੂੰ ਨਹੀਂ ਪਤਾ ਭਰਾਵਾ ਇਹ ਰਾਤ ਨੂੰ 1 ਵਜੇ ਕੀ ਕਰਦਾ ਸੀ, ਇਹ ਇਹਨੂੰ ਪੁੱਛਿਆ ਜੇ। ਲਓ ਜੀ, ਵੀਰੇ ਨੂੰ ਆਪਾਂ ਰਿਵਿਊ ਤਾਂ ਸਾਰਾ ਪੁੱਛ ਹੀ ਲਿਆ। ਆ ਡੈਕ ਸੱਚ ਕਿੰਨੇ ਦਾ ਲਵਾਇਆ ਤੇ ਕਿੱਥੋਂ ਲਵਾਇਆ?
ਇਹ ਵੀ ਕੋੜੀ ਸਿਖਾ ਲਿਆ ਬਿਗ ਬ੍ਰਦਰ ਤੋਂ।
ਯਾਰ ਐਸ ਏਰੀਏ ਸਾਰੇ ਕੋਟ ਇੱਥੇ ਹੀ ਚੱਲਦਾ ਹਨਾ ਸਾਰਾ ਹੀ ਬਾਜਾ।
ਨਹੀਂ ਆਦੇ ਦੀ ਲੋਕੀ ਤਲਵੰਡੀ ਤੁਰੇ ਜਾਂਦੇ ਆ।
ਤਲਵੰਡੀ ਦੇ ਚੱਲਦੇ ਆਪਣੇ ਇੱਥੇ ਆ ਮੇਰੇ ਚਾਲ ਹੋਣਾ ਵਾਲੀ।
ਯਾਰ ਤਲਵੰਡੀ ਵਾਲੇ ਵੀਰਾਂ ਨੂੰ ਥੋੜੀ ਜਿਹੀ ਰਿਕਵੈਸਟ ਆ, ਮੈਂ ਇੰਨੇ ਜੋਗਾ ਤਾਂ ਨਹੀਂ ਗਾ, ਪਰ ਵੀਰ ਬਣ ਕੇ ਹੱਥ ਜੋੜ ਕੇ ਰਿਕਵੈਸਟ ਆ, ਥੋੜਾ ਮਹਿੰਗਾ ਲਾਉਂਦੇ ਆ।
ਚਾਲ ਹੌਲਾ ਵਾਲੀ। ਇਹ ਪਿਆ ਮੈਨੂੰ 33,000 ਚ ਪਿਆ।
ਥੋੜਾ ਮਹਿੰਗਾ ਲਾਉਂਦੇ ਆ ਵੀਰ ਬਣ ਕੇ ਨਾ, ਥੋੜਾ ਜਿਹਾ ਕੰਮ ਕਰੋ ਸੈੱਟ ਜਿਹਾ, ਕਿਉਂਕਿ ਸਿਸਟਮ ਤਾਂ ਉਹੀ ਹੁੰਦੇ, ਬੇਸਾਂ ਬੂਸਾਂ ਸਾਰਾ ਕੁਝ ਹਨਾ। ਤੇ ਲਓ ਜੀ ਵੀਰੋ, ਵੀਰ ਨੇ ਆਪਾਂ ਨੂੰ ਮੁੱਲ ਮੱਲ ਦੱਸਤਾ, ਟਰੈਕਟਰ ਦਾ ਚਲਾਵਾ ਦੱਸਤਾ, ਜੋ ਕਿ ਵੀਰ ਨੇ ਸਾਰਾ ਕੁਝ ਦੇਖ ਲਿਆ, ਸੀਟੀਆਂ ਲੈ ਲਵਾਉਣੀਆਂ ਵੀਰੇ ਨੇ। ਤੇ ਰੇਟ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ, ਆਪਣਾ ਮੇਨ ਫੋਕਸ ਹੁਣ ਅੱਜ ਕੱਲ੍ਹ ਰੇਟ ਤੇ ਹੁੰਦਾ। ਵੀਰੇ ਬਹੁਤ ਕਹਿੰਦੇ ਹੁੰਦੇ ਸੀ ਰੇਟ ਨਹੀਂ ਦੱਸਦਾ, ਰੇਟ ਨਹੀਂ ਦੱਸਦਾ। ਏਜੰਸੀ ਵਾਲੇ ਵੀਰਾਂ ਨੂੰ ਦਿੱਕਤ ਹੋ ਸਕਦੀ, ਕਿਸਾਨ ਵੀਰਾਂ ਨੂੰ ਕੋਈ ਦਿੱਕਤ ਨਹੀਂ, ਇਹ ਦੱਸ ਦਿੰਦੇ ਆ।
ਸਹੀ ਗੱਲ ਆ।
ਇਹ ਵੀਰੇ ਨੇ ਲਿਆ ਸੀ 2022 ਚ, ਕਿੰਨੇ ਦਾ ਵੀਰੇ?
11,45,000 ਦਾ।
11,45,000 ਦਾ। ਅੱਜ ਦੀ ਡੇਟ ਚ ਕਿੰਨੇ ਦਾ ਹੋ ਗਿਆ?
13 ਲੱਖ ਦੇ ਨੇੜੇ ਹੋਊਗਾ।
13 ਦੇ
CID 13 ਪਲੱਸ
13 plus ਹੀ ਆ।
13 ਪਲੱਸ।
ਹੀ ਹੋ CID ਹੁਣ।
ਹਾਂ, ਹੁਣ ਆ ਵੀ CRD ਹੈ।
ਉਹ ਆਰ ਵੀ CRD ਗਿਆ।
ਹਾਂਜੀ
ਹਾਂ, ਆਪਾਂ ਏਜੰਸੀ ਵਾਲੇ ਵੀਰਾਂ ਨੂੰ ਨਹੀਂ ਮਾੜਾ ਕਹਿੰਦੇ। ਪੰਗਾ ਕੀ ਪੈਂਦਾ, ਜਦੋਂ ਆਪਾਂ ਪੁਰਾਣਾ ਟਰੈਕਟਰ ਕਟਾਉਣਾ ਨਾ, ਉਹ ਰੇਟ ਤਾਂ ਨਹੀਂ ਦੱਸ ਸਕਦੇ, ਕਿਉਂਕਿ ਆਪਾਂ ਪੁਰਾਣੇ ਦਾ ਮੁੱਲ ਭਾਲਦੇ ਹਾਂ ਵੱਧ।
ਹਾਂਜੀ, ਸਹੀ ਗੱਲ ਹੈ,
ਆਪਾਂ ਕਹਿੰਦੇ ਸਾਡਾ ਜੇ ਲੱਖ ਦਾ ਤੇ ਸਾਡਾ ਉਹ ਡੇਢ ਦਾ ਵਿਕ ਜੇ, ਫਿਰ ਉਹ ਏਜੰਸੀ ਵਾਲਾ 50 ਉਧਰੋਂ ਵੀ ਤਾਂ ਪਾਉਣਾ ਹੁੰਦਾ ਕਿ ਨਹੀਂ, ਉਹਨਾਂ ਨੂੰ ਇਹ ਸੱਜਾ ਖੱਬਾ ਕਰਨਾ ਪੈ ਜਾਂਦਾ, ਇਹ ਚੱਕਰ ਆ।
ਸਹੀ ਗੱਲ।
ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ, ਗਲਤੀ ਸ਼ਲਤੀ ਮਾਫ, ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਕਰਦੇ ਹੋ ਫੋਲੋ ਤੇ ਤੁਹਾਡੇ ਛੋਟੇ ਵੀਰ ਦਾ ਹੌਸਲਾ ਵੱਧਦਾ। ਰਿਕਵੈਸਟ ਹੀ ਆ ਸਾਰੇ ਵੀਰਾਂ ਅੱਗੇ, ਵੀਡੀਓ ਵੇਖ ਕੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।